ਖਬਰ 24/7 ਦੇ ਵਿੱਚ ਵਿਸ਼ਵ ਭਰ ਦੇ ਦਰਸ਼ਕਾਂ ਦਾ ਸਵਾਗਤ ਹੈ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸੋ ਇਸ ਪ੍ਰੋਗਰਾਮ ਦੇ ਵਿੱਚ ਅੱਧਾ ਘੰਟਾ ਖਬਰਾਂ ਦੇ ਉੱਤੇ ਕਰਾਂਗੇ ਚਰਚਾ ਤੇ ਮੇਰਾ ਸਾਥ ਦੇਣਗੇ ਟੀਵੀ ਸੰਚਾਲਕ ਤੇ ਪੱਤਰਕਾਰ ਸਰਦਾਰ Harjit Singh Gill. ਸੋ ਆਓ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਗਿੱਲ ਸਾਹਿਬ, ਸਵਾਗਤ ਹੈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਸਭ ਤੋਂ ਪਹਿਲੀ ਖਬਰ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ ਵਾਲੇ ਮੰਤਰੀ ਮੰਡਲ ਦੇ ਸਹੁੰ ਚੁੱਕਣ ਤੋਂ ਬਾਅਦ ਦੇ ਵਿੱਚ ਵਿਭਾਗਾਂ ਦੀ ਵੰਡ ਜਿਹੜੀ ਉਹ ਵੀ ਕਰ ਦਿੱਤੀ ਗਈ ਹੈ ਜੀ।
ਬਿਲਕੁਲ ਜੀ, ਲਗਭਗ ਪਿਛਲੇ ਜਿਹੜੇ ਮੁੱਖ ਮੰਤਰੀ ਸੀਗੇ, ਜਿਹੜੇ ਉਹਨਾਂ ਦੇ ਵੱਡੇ ਅਹੁਦਿਆਂ ਵਾਲੇ, ਉਹਨਾਂ ਨੂੰ ਬਰਕਰਾਰ ਰੱਖਿਆ ਗਿਆ।
ਜੀ।
ਔਰ ਇਹ ਤੋਂ ਇਹ ਵੀ ਸਾਬਤ ਹੁੰਦਾ ਹੈ ਕਿ ਜਿਹੜੀਆਂ ਨੀਤੀਆਂ ਭਾਰਤੀ ਜਨਤਾ ਪਾਰਟੀ ਦੀਆਂ ਸੀਗੀਆਂ ਉਹ ਲਗਾਤਾਰ ਜਾਰੀ ਰਹਿਣਗੀਆਂ।
ਹੂੰ ਜੀ।
ਪਰ ਕੁਝ ਇੱਕ ਨਵੇਂ ਸੰਕੇਤ ਵੀ ਆ ਰਹੇ ਆ ਕਿ ਇਸ ਵਾਰ ਜਿੱਦਾਂ ਜੈ ਸ਼ੰਕਰ ਹੋਰਾਂ ਨੇ ਜਦੋਂ ਅਹੁਦਾ ਸੰਭਾਲਿਆ ਤੇ ਉਹਨਾਂ ਨੇ ਕਿਹਾ ਆ ਕਿ ਸਾਡੀ ਐਰਕੀ ਜਿਹੜੀ ਆ ਪ੍ਰਮੁੱਖ ਸਾਡੀ ਜਿਹੜੀ ਪਹਿਲ ਰਹਿ ਗਈ, ਉਹ ਰਹਿ ਗਈ ਗੁਆਂਢੀ ਮੁਲਕਾਂ ਨਾਲ ਸੰਬੰਧ ਸੁਧਾਰਨੇ।
ਹੂੰ ਹੂੰ ਜੀ।
ਤੇ ਗੁਆਂਢੀ ਮੁਲਕਾਂ ਨਾਲ ਸੰਬੰਧ ਭਾਰਤ ਦੇ ਬਹੁਤੇ ਵਧੀਆ ਨਹੀਂ ਆ। ਚਾਈਨਾ ਨਾਲ ਜਿਹੜੇ ਸੰਬੰਧ ਆ ਉਹਦੇ ਬਾਰੇ ਉਹਨਾਂ ਬਾਰ-ਬਾਰ ਕਿਹਾ ਆ ਕਿ ਚਾਈਨਾ ਨਾਲ ਅਸੀਂ ਬਹੁਤ ਮੀਟਿੰਗਾਂ ਕੀਤੀਆਂ ਪਰ ਕਿਸੇ ਨੇਪਰੇ ਨਹੀਂ ਲੱਗ ਸਕੇ, ਵੇਖਾਂਗੇ ਅੱਗੇ ਚੱਲ ਕੇ ਕੀ ਹੁੰਦਾ।
ਹੂੰ ਹੂੰ ਹੂੰ
ਤੇ ਦੋ ਹੀ ਮੁਲਕ ਨੇ ਜਿਨ੍ਹਾਂ ਨਾਲ ਬਹੁਤੇ ਸੰਬੰਧ ਸਾਡੇ ਖਰਾਬ ਨੇ, ਇੱਕ ਪਾਕਿਸਤਾਨ ਤੇ ਇੱਕ ਚਾਈਨਾ।
ਜੀ।
ਬਾਕੀ ਜਿਹੜੇ ਛੋਟੇ-ਛੋਟੇ ਮੁਲਕ ਆ ਉਹਨਾਂ ਨਾਲ ਸੰਬੰਧ ਜੇ ਬਹੁਤੇ ਚੰਗੇ ਨਹੀਂ ਤੇ ਬਹੁਤ ਬੁਰੇ ਵੀ ਨਹੀਂ ਕਹੇ ਜਾ ਸਕਦੇ।
ਬਿਲਕੁਲ।
ਮਾਲਦੀਵ ਨਾਲ ਜ਼ਰੂਰ ਕਿ ਥੋੜ੍ਹੇ ਜਿਹੇ ਹੋਏ ਕਿ ਚਾਈਨਾ ਦੇ ਪ੍ਰਭਾਵ ਥੱਲੇ ਮੁਜ਼ਮੂਰਾਂ ਨੇ ਕੁਝ ਇੱਕ ਗੱਲਾਂ ਕਰ ਦਿੱਤੀਆਂ ਸੀ, ਜਿਹਦਾ ਉਹਨਾਂ ਨੂੰ ਬਾਅਦ ਸ਼ਾਇਦ ਅਹਿਸਾਸ ਹੋਇਆ ਤੇ ਉਹ ਹੁਣ ਭਾਰਤ ਵੱਲ ਨੇੜਤਾ ਵਧਾ ਰਿਹਾ।
ਹੂੰ ਹੂੰ
ਹੁਣ ਪ੍ਰਧਾਨ ਮੰਤਰੀ ਮੋਦੀ ਦੇ ਜਦੋਂ ਉਹਨਾਂ ਨੇ ਸਹੁੰ ਚੁੱਕਣੀ ਸੀ ਤੇ ਉਸ ਫੰਕਸ਼ਨ 'ਚ ਵੀ ਉਹ ਆਏ ਨੇ।
ਹੂੰ
ਸੋ ਸ਼ੰਕਰ ਜੈ ਆਪਣੇ ਐਸ ਜੈ ਸ਼ੰਕਰ ਹੋਰਾਂ ਨੇ ਕਿਹਾ ਕਿ ਸਾਡਾ ਇਸ ਵਾਰ ਦਾ ਜਿਹੜਾ ਮੇਨ ਹੋਵੇਗਾ ਸਾਡੀ ਕੁਟਲ ਨੀਤੀ ਜਿਹੜੀ ਆ ਉਹਨੂੰ ਅਸੀਂ ਨਵਾਂ ਰੂਪ ਦੇਵਾਂਗੇ ਤੇ ਗੁਆਂਢੀਆਂ ਨਾਲ ਜਿਹੜੇ ਸੰਬੰਧ ਆ ਉਹਨਾਂ ਨੂੰ ਦਰੁਸਤ ਕਰਾਂਗੇ।
ਹੂੰ
ਬਾਕੀ ਜਿਹੜੇ ਮੰਤਰੀ ਨੇ ਆਪੋ ਆਪਣੇ ਅਹੁਦੇ ਬਾਰੇ ਉਹ ਆ ਕੇ ਕੋਈ ਨਾ ਕੋਈ ਜਿਹੜਾ ਬਿਆਨ ਉਹ ਦੇ ਰਹੇ ਆ ਕਿ ਐਤਕੀ ਅਸੀਂ ਕੀ ਕਰਨ ਜਾ ਰਹੇ ਹਾਂ।
ਜੀ ਜੀ ਜੀ। ਹੂੰ
ਸੋ ਦੇਖਦੇ ਆ ਕਿ ਕਿੰਨੀ ਕੁ ਫਰਕ ਹੈ ਅੱਗੇ ਨਾਲੋਂ, ਕਿਉਂਕਿ ਕੋਲੀਸ਼ਨ ਸਰਕਾਰ ਤੇ ਇੱਕੋ ਪਾਰਟੀ ਦੀ ਸਰਕਾਰ ਚਲਾਉਣ ਦਾ ਬਹੁਤ ਫਰਕ ਹੁੰਦਾ।
ਪੂਰਬੀ ਅਫਰੀਕੀ ਦੇਸ਼ ਮਾਲਵੀ ਦੇ ਜਿਹੜੇ ਇੱਕ ਜਹਾਜ਼ ਹਾਦਸਾ ਜਿਹੜਾ ਵਾਪਰਿਆ ਸੀਗਾ, ਉਹਦਾ ਕਹਿੰਦੇ ਮਲਬਾ ਜਿਹੜਾ ਉਹ ਮਿਲਿਆ ਹੈ।
ਹਰਿੰਦਰ, ਇਹ ਬੜੀ ਅਜੀਬ ਗੱਲ ਲੱਗਦੀ ਆ ਕਿ ਜਦੋਂ ਕਿਸੇ ਮੁਲਕ ਦੇ ਵਿੱਚ ਚੋਣਾਂ ਹੋਣ ਵਾਲੀਆਂ ਹੁੰਦੀਆਂ ਤੇ ਵਿਰੋਧੀ ਨੇਤਾ ਜਿਹੜੇ ਆ ਉਹ ਕਿਸੇ ਨਾ ਕਿਸੇ ਇਸ ਤਰ੍ਹਾਂ ਦੇ ਹਾਦਸੇ ਨੂੰ ਕਨਸਪੀਰੇਸੀ ਥਿਊਰੀ ਕਹਿ ਲਓ ਜਾਂ ਕੁਝ ਇਦਾਂ ਕਹਿ ਲਓ ਕਿ ਹੁੰਦਾ।
ਜੀ। ਹੂੰ ਜੀ।
ਹੁਣ ਈਰਾਨ ਦੇ ਜਿਹੜੇ ਉਪ ਰਾਸ਼ਟਰਪਤੀ ਗਏ ਨੇ, ਉਹਨਾਂ ਬਾਰੇ ਵੀ ਬਹੁਤ ਸਾਰੀਆਂ ਗੱਲਾਂ ਨਾਲ ਨਾਲ ਚੱਲ ਰਹੀਆਂ ਨੇ ਕਿ ਮੌਤਾਂ ਇਹ ਸੁਭਾਵਿਕ ਜਾਂ ਅਚਾਨਕ ਨਹੀਂ ਹੁੰਦੀਆਂ, ਜਿਹੜੀ ਰਾਜਨੀਤੀ ਆ ਗਹਿਰੀ ਰਾਜਨੀਤੀ ਹੁੰਦੀ ਆ ਇਹਦੇ ਪਿੱਛੇ ਹੁੰਦੀ ਕਿਤੇ ਨਾ ਕਿਤੇ।
ਹੂੰ ਹੂੰ ਬਿਲਕੁਲ।
ਹੁਣ ਇਹ ਜਿਹੜਾ ਅਫਰੀਕੀ ਦੇਸ਼ ਹੈ ਮਲਾਵੀ, ਇਹ ਇੱਥੋਂ ਦੇ ਰਾਸ਼ਟਰਪਤੀ ਜਿਹੜੇ ਨੇ ਚਿਲਮਾ, ਉਪ ਰਾਸ਼ਟਰਪਤੀ ਜਿਹੜੇ ਸੀ, ਸਲੋਸ ਚਿਲਮਾ ਦਾ ਨਾਂ ਸੀਗਾ, ਤੇ ਉਹ ਕਿਤੇ ਮਤਲਬ ਜਾ ਰਹੇ ਸੀਗੇ, ਕਹਿੰਦੇ ਜੀ ਉਹ ਜਿੱਦਾਂ ਬਿਲਕੁਲ ਉਹੋ ਜਿਹੀ ਸਟੋਰੀ ਆ ਜਿੱਦਾਂ ਦੀ ਈਰਾਨ ਦੀ ਸੀਗੀ, ਤੇ ਉਹ ਬੜੀ ਸੰਘਣੀ ਧੁੰਦ ਸੀ ਤੇ ਜਹਾਜ਼ ਡਿੱਗ ਪਿਆ, ਪਹਿਲੋਂ ਜਹਾਜ਼ ਦਾ ਕਨੈਕਸ਼ਨ ਨਹੀਂ ਰਿਹਾ, ਤੇ ਹੁਣ ਉਹਨਾਂ ਦੇ ਅਧਿਕਾਰੀਆਂ ਨੇ ਕਿਹਾ ਕਿ ਸਾਨੂੰ ਮਲਬਾ ਮਿਲ ਗਿਆ ਪਰ ਇੱਕ ਵੀ ਵਿਅਕਤੀ ਜਿੰਦਾ ਨਹੀਂ ਬਚਿਆ।
ਹੂੰ ਜੀ। ਜੀ। ਹੂੰ
ਤੇ ਨਾਲ ਦੀ ਨਾਲ ਇਹ ਵੀ ਖਬਰ ਆ ਰਹੀ ਆ ਕਿ ਜੇ ਮਲਾਵੀ ਵਿੱਚ ਹੁਣ ਰਾਸ਼ਟਰਪਤੀ ਦੀਆਂ ਚੋਣਾਂ ਹੋਣ ਵਾਲੀਆਂ, ਤੇ ਮੰਨਿਆ ਜਾ ਰਿਹਾ ਹੈ ਕਿ ਜਿਹੜੇ ਚਿਲਮਾ ਮੌਜੂਦਾ ਰਾਸ਼ਟਰਪਤੀ ਚਕਵੇਰਾ ਨੇ ਨਾ, ਉਹਨਾਂ ਨੂੰ ਚੁਣੌਤੀ ਦੇਣ ਵਾਲੇ ਸੀਗੇ।
ਹੂੰ ਜੀ।
ਉਹਨਾਂ ਨੂੰ ਲੱਗਦਾ ਸੀ ਕਿ ਮੇਰਾ ਪੂਰਾ ਅਪੋਨੈਂਟ ਹੋ ਸਕਦਾ।
ਹੂੰ
ਤੇ ਇਹ ਜਿਹੜਾ ਫੌਜੀ ਜਹਾਜ਼ ਸੀਗਾ ਜਿਹੜਾ ਖਰਾਬ ਮੌਸਮ 'ਚ ਉਡਾਨ ਭਰ ਰਿਹਾ ਸੀਗਾ, ਤੇ ਜਿਹੜੇ ਉਪ ਪ੍ਰਧਾਨ ਸੀਗੇ ਸਲੇਸ਼ ਚਿਲਮਾ, ਤੋਂ ਇਲਾਵਾ 9 ਵਿਅਕਤੀ ਹੋਰ ਸੀਗੇ ਜਿਹੜੇ ਸਾਰੇ ਸਾਰੇ ਮਾਰੇ ਗਏ।
ਜੀ। ਜੀ।
ਵੈਸੇ ਅਮਰੀਕਾ ਨੇ ਇਹ ਜਹਾਜ਼ ਦਾ ਮਲਬਾ ਲੱਭਣ 'ਚ ਤੇ ਜਿਹੜੀ ਰਾਹਤ ਟੀਮ ਹੁੰਦੀ ਉਹ ਵੀ ਭੇਜੀ।
ਹੂੰ
ਹੁਣ ਇਹਦੇ ਪਿੱਛੇ ਕਿਹੜੀਆਂ ਏਜੰਸੀਆਂ ਕੰਮ ਕਰਦੀਆਂ ਨੇ, ਕਿ ਉਸ ਦੇਸ਼ ਦੀ ਆਪਣੇ ਜਿਹੜੇ ਪ੍ਰਧਾਨ ਨੇ ਉਹਨਾਂ ਦਾ ਕੁਝ ਕਾਰਵਾਈ ਰਿਹਾ, ਜਾਂ ਜਿਹੜੀਆਂ ਕੋਈ ਫੋਰਨ ਸ਼ਕਤੀਆਂ ਹੁੰਦੀਆਂ ਬਾਹਰ ਦੀਆਂ, ਉਹ ਨਹੀਂ ਚਾਹੁੰਦੀਆਂ ਕਿ ਉਹ ਵਿਅਕਤੀ ਅੱਗੇ ਆਵੇ।
ਹੂੰ ਜੀ,
ਤੇ ਕਈ ਵਾਰ ਇਸ ਤਰ੍ਹਾਂ ਦੀ ਕਹਾਣੀ ਵੀ ਲੱਗਦੀ ਹੁੰਦੀ ਹੈ, ਪਰ ਇਹ 'ਚ ਕਿੰਨੀ ਸੱਚਾਈ ਆ ਕਿ ਸੱਚਮੁੱਚ ਹੀ ਮੌਸਮ ਖਰਾਬ ਹੋਣ ਨਾਲ ਹੋਇਆ ਜਾਂ ਇਹਦੇ ਪਿੱਛੇ ਕੋਈ ਨਾ ਕੋਈ ਸਾਜ਼ਿਸ਼ ਹੈ, ਇਹ ਜਿਹੜੀ ਚੀਜ਼ ਕਦੇ ਵੀ ਸਾਹਮਣੇ ਨਹੀਂ ਆਉਂਦੀ।
ਬਿਲਕੁਲ। ਬਿਲਕੁਲ ਹੈ, ਬਿਲਕੁਲ। ਮੋਹਨ ਭਾਗਵਤ ਹੋਰਾਂ ਨੇ ਇੱਕ ਬਿਆਨ ਜਿਹੜਾ ਹੈ ਉਹ ਦਿੱਤਾ ਹੈ। ਉਹਨਾਂ ਨੇ ਜਿਹੜਾ ਆ ਨਾਗਪੁਰ ਦੇ ਵਿੱਚ ਆਰਐਸਐਸ ਦੇ ਸਮਾਗਮ ਦੇ ਵਿੱਚ ਭਾਸ਼ਣ ਦਿੰਦਾ ਕਿ ਮਨੀਪੁਰ ਜਿਹੜਾ ਪੂਰੇ ਸਾਲ ਤੋਂ ਸ਼ਾਂਤੀ ਦੀ ਉਡੀਕ ਕਰ ਰਿਹਾ।
ਬਿਲਕੁਲ ਜੀ, ਭਾਗਵਤ ਦੇ ਬਿਆਨ ਜਿਹੜਾ ਇਹ ਇਕੱਲਾ ਇੱਕੋ ਬਿਆਨ ਨਹੀਂਗਾ, ਤੇ ਬਹੁਤ ਸਾਰਾ ਉਹਨਾਂ ਨੇ, ਇੱਕ ਤਾਂ ਉਹਨਾਂ ਨੇ ਪ੍ਰਧਾਨ ਮੰਤਰੀ ਮੋਦੀ ਰਾਂ ਤੇ ਇੱਕ ਕਿਸਮ ਦਾ ਸਿੱਧਾ ਹਮਲਾ ਬੋਲਿਆ।
ਹੂੰ ਹੂੰ ਜੀ।
ਉਹਨਾਂ ਨੇ ਕਾਫੀ ਸਾਰੀਆਂ ਚੀਜ਼ਾਂ ਕਹੀਆਂ ਕਿ ਜਿਸ ਤਰੀਕੇ ਦੀ ਇਲੈਕਸ਼ਨ ਦੇ ਵਿੱਚ ਤੁਸੀਂ ਲੋਕ ਇੱਕ ਤੇ ਕਹਿੰਦੇ ਰਹੇ ਕਿ ਮੈਂ ਹੀ ਆ ਸਾਰਾ ਕੁਝ, ਉਹਨਾਂ ਨੇ ਪਾਰਟੀ ਜਾਂ ਆਰਐਸਐਸ ਨੂੰ ਅਣਦੇਖਿਆ ਕੀਤਾ ਨਾ, ਉਹਦਾ ਵੀ ਉਹਨਾਂ ਦੀ ਗੱਲਬਾਤ ਤੋਂ ਗੁੱਸਾ ਨਜ਼ਰ ਆ ਰਿਹਾ ਸੀ।
ਹੂੰ ਜੀ। ਹੂੰ
ਔਰ ਦੂਜੀ ਗੱਲ ਇਹ ਹੈ ਕਿ ਉਹਨਾਂ ਨੇ ਕਿਹਾ ਕਿ ਸਾਲ ਤੋਂ ਉੱਪਰ ਹੋ ਗਿਆ ਤੇ ਤੁਸੀਂ ਕੋਈ ਜਿਹੜਾ ਬੋਲ ਹੀ ਨਹੀਂ ਰਹੇ, ਲੋਕ ਉੱਥੇ ਉਡੀਕ ਕਰ ਰਹੇ ਆ ਵੀ ਕੋਈ ਸਰਕਾਰ ਦਾ ਨੁਮਾਇੰਦਾ ਆਵੇ, ਸਾਡੀ ਸ਼ਾਂਤੀ ਹੋਵੇ।
ਹੂੰ ਹੂੰ
ਤੇ ਉਹਨਾਂ ਨੇ ਇੱਕ ਕਿਸਮ ਦਾ ਇਹ ਵੀ ਸਿੱਧਾ ਇੱਕ ਕਿਸਮ ਦਾ ਪ੍ਰਧਾਨ ਮੰਤਰੀ ਦੇ ਉੱਤੇ ਅਟੈਕ ਆ।
ਹੂੰ ਹੂੰ
ਇੱਕ ਉਹਨਾਂ ਨੇ ਕਿਹਾ ਕਿ ਜਿਹੜਾ ਡੈਮੋਕ੍ਰੇਸੀ ਹੁੰਦੀ ਹੈ ਨਾ, ਇਹਦੇ ਵਿੱਚ ਕੋਈ ਦੁਸ਼ਮਣ ਨਹੀਂ ਹੁੰਦਾ ਵੀ ਤੁਸੀਂ ਉਹਨੂੰ ਮਾਰ ਹੀ ਦੇਣਾ, ਜਿੱਦਾਂ ਇਲੈਕਸ਼ਨ 'ਚ ਜਿੰਨਾ ਕੁਝ ਕੀਤਾ ਗਿਆ, ਤੁਹਾਡੀਆਂ ਮੱਝਾਂ ਖੋਲ ਲੈਣਗੇ, ਤੁਹਾਡੇ ਮੰਗਲ ਸੂਤਰ ਲਾਹ ਲੈਣਗੇ।
ਹੂੰ ਬਿਲਕੁਲ। ਹੂੰ
ਉਹਨਾਂ ਨੇ ਇੱਥੇ ਵੀ ਨਾਰਾਜ਼ਗੀ ਪ੍ਰਗਟ ਕੀਤੀ ਆ।
ਜੀ।
ਉਹਨਾਂ ਨੇ ਕਿਹਾ ਕਿ ਪ੍ਰਤੀਪੱਖ ਹੁੰਦਾ ਆ, ਜੇ ਤੁਹਾਡਾ ਪ੍ਰਤੀਪੱਖ ਨਹੀਂ ਹੋਊਗਾ ਤਾਂ ਫਿਰ ਡੈਮੋਕ੍ਰੇਸੀ ਕਾਹਦੀ ਹੈ ਜੇ ਤੁਹਾਡੇ ਕੋਈ ਗੱਲ ਕਰਨ ਵਾਲਾ ਹੀ ਨਾ ਹੋਊਗਾ।
ਹੂੰ
ਦੋਵੇਂ ਪੱਖ ਬਰਾਬਰ ਚੱਲਣੇ ਚਾਹੀਦੇ ਆ। ਤੇ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜਾ ਵਿਰੋਧੀ ਪਾਰਟੀ ਆ ਉਹਨਾਂ ਨੂੰ ਇਹਨੂੰ ਵਿਰੋਧੀ ਵੀ ਕਹਿਣ ਤੋਂ ਸੰਕੋਚ ਕਰਨਾ ਚਾਹੀਦਾ, ਵਿਰੋਧੀ ਨਹੀਂ ਗੇ ਤੁਹਾਡੇ, ਉਹ ਦੋ ਪੱਖ ਨੇ, ਇੱਕ ਸਿੱਕਾ ਇੱਕੋ ਹੀ ਆ, ਡੈਮੋਕ੍ਰੇਸੀ ਆ, ਤੇ ਉਹਦੇ ਦੋਵੇਂ ਪਾਸੇ ਆ, ਦੂਜੇ ਪੱਖ ਤੋਂ ਬਗੈਰ ਉਹ ਸੰਪੂਰਨ ਨਹੀਂ ਹੁੰਦਾ।
ਬਿਲਕੁਲ। ਹੂੰ
ਤੇ ਉਹਨਾਂ ਨੇ ਕਿਹਾ ਡੈਮੋਕ੍ਰੇਸੀ 'ਚ ਇਦਾਂ ਦਾ ਜਿਹੜਾ ਕੰਮ ਹੈ ਉਹ ਨਹੀਂ ਹੋਣਾ ਚਾਹੀਦਾ।
ਜੀ।
ਉਹਨਾਂ ਨੇ ਇਕੱਲੀ ਮਨੀਪੁਰ ਹੀ ਨਹੀਂ, ਉਹਨਾਂ ਨੇ ਕਿਹਾ ਕਿਸਾਨਾਂ ਦੇ ਹਮਲੇ ਹੋਏ, ਪਹਿਲਵਾਨਾਂ ਦਾ ਸ਼ੋਸ਼ਣ ਹੋਇਆ, ਤੇ ਮਤਲਬ ਇਹ ਤੇਜਸਵੀ ਨੇ ਕਿਹਾ।
ਹੂੰ
ਫਿਰ ਤੇਜਸਵੀ ਨੇ ਉੱਤੇ, ਤੇਜਸਵੀ ਤੋਂ ਕਾਫੀ ਐਕਟਿਵ ਨੇ, ਭਾਵੇਂ ਉਹ ਜਿੱਤ ਨਹੀਂ ਸਕੇ ਬਹੁਤਾ ਬਿਹਾਰ ਦੇ ਵਿੱਚ।
ਹੂੰ ਜੀ। ਜੀ।
ਪਰ ਉਹਨਾਂ ਨੇ ਕਿਹਾ ਕਿ ਜਿਹੜਾ ਹੁਣ ਭਾਗਵਤ ਦਾ ਬਿਆਨ ਆਇਆ ਨਾ, ਬੜੀ ਦੇਰ ਹੋ ਗਈ ਇਹ ਗੱਲ ਕਰਨ ਲਈ ਉਹਨਾਂ ਨੂੰ, ਉਹਨਾਂ ਨੂੰ ਪਹਿਲਾਂ ਕਹਿਣਾ ਚਾਹੀਦਾ ਸੀਗਾ।
ਹੂੰ ਮੈਨੂੰ ਲੱਗਦਾ ਸ਼ਾਇਦ ਭਾਗਵਤ ਹੋਰਾਂ ਨੂੰ ਹੁਣ ਅਹਿਸਾਸ ਜਿਹੜਾ ਹੈ ਉਹ ਇਹ ਹੋਇਆ ਵਾ ਕਿ ਮੋਦੀ ਸਾਹਿਬ ਖੁਦ ਵੱਡੇ ਹੋ ਗਏ, ਆਰਐਸਐਸ ਪਾਰਟੀ ਸਾਰਾ ਕੁਝ ਥੱਲੇ ਛੱਡ ਗਏ ਆ।
ਬਿਲਕੁਲ ਬਿਲਕੁਲ, ਉਹਨਾਂ ਨੂੰ ਇਦਾਂ ਲੱਗਦਾ ਹੈ ਕਿ ਨਹੀਂ, ਉਹ ਉਹਨਾਂ ਦਾ ਜਿਹੜਾ ਮੁੱਖ ਜਿਹੜਾ ਉਹਨਾਂ ਦਾ ਮਾਊਥਪੀਸ ਹੈ ਨਾ, ਜੇ ਆਪਾਂ ਉਹ ਵੀ ਖਬਰ ਨਾਲ ਹੀ ਕਰ ਲੈਂਦੇ ਆ, ਆਰਗੇਨਾਈਜ਼ਰ ਹੈ ਉਹਨਾਂ ਦਾ ਮੁੱਖ, ਜਿਹੜਾ ਵੱਡਾ ਮੈਗਜ਼ੀਨ ਉਹਨਾਂ ਦਾ ਆਰਐਸਐਸ ਦਾ, ਉਹਨੂੰ ਮਾਊਥਪੀਸ ਕਹਿੰਦੇ ਉਹਦਾ।
ਜੀ। ਹੂੰ ਜੀ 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 ਮੈਗਜ਼ੀਨ ਜਿਹੜਾ। ਜੀ ਜੀ
ਉਹਨਾਂ ਨੇ ਵੀ ਬੜਾ ਕੁਝ ਕਿਹਾ। ਉਹ ਕਹਿੰਦੇ ਵੀ ਸਾਡੀ ਭਾਵੇਂ ਜ਼ਮੀਨ ਤੇ ਸਾਡੀ ਤਾਕਤ ਹੈਗੀ ਜਾਂ ਨਹੀਂ ਹੈਗੀ ਆਰਐਸਐਸ ਦੀ, ਪਰ ਜਿਹੜੇ ਜਨਤਾ ਪਾਰਟੀ ਵਾਲੇ ਆ, ਉਹਨਾਂ ਨੇ ਕਿਸੇ ਵੀ ਸਾਡੇ ਆਰਐਸਐਸ ਦੇ ਵਰਕਰ ਨੂੰ, ਜਿਨ੍ਹਾਂ ਨੂੰ ਸਵੈਮ ਸੇਵਕ ਕਹਿੰਦੇ ਆ, ਉਹਨੂੰ ਸੰਪਰਕ ਹੀ ਨਹੀਂ ਕੀਤਾ ਇਲੈਕਸ਼ਨ 'ਚ।
ਜੀ। ਹੂੰ ਪੁੱਛਿਆ। ਹੂੰ ਹੂੰ ਹੂੰ
ਤੇ ਆਪਾਂ ਨੂੰ ਇਹ ਪਤਾ ਵੀ ਜੇਪੀ ਨੱਡਾ ਨੇ ਤਾਂ ਕਹਿ ਦਿੱਤਾ ਸੀਗਾ ਕਿ ਸਾਨੂੰ ਆਰਐਸਐਸ ਦੀ ਲੋੜ ਹੀ ਨਹੀਂ ਹੁਣ, ਤੇ ਉਹਨਾਂ ਨੂੰ ਇਹ ਗੱਲ ਬੜੀ ਬੁਰੀ ਲੱਗ ਰਹੀ ਆ।
ਹੂੰ
ਉਹ ਕਹਿੰਦੇ ਕਿ ਸਾਰੇ ਹੀ ਜਿਹੜਾ ਆਰਗੇਨਾਈਜ਼ਰ ਹੈ, ਉਹ 'ਚ ਆਰਟੀਕਲ ਛਪਿਆ, ਉਹਨਾਂ 'ਚ ਕਿਹਾ ਕਿ ਸਾਰੇ ਲੋਕੀ ਮੋਦੀ ਦੇ ਗੁਣਗਾਨ 'ਚ ਹੀ ਡੁੱਬ ਗਏ ਤੇ ਆਮ ਲੋਕਾਂ ਦੀ ਕਿਸੇ ਨੇ ਆਵਾਜ਼ ਹੀ ਨਹੀਂ ਸੁਣੀ।
ਜੀ। ਮੋਦੀ ਨੇ ਖੁਦ ਵੀ ਆਪਣੇ ਆਪ ਦਾ ਹੀ ਜ਼ਿਆਦਾ ਪ੍ਰਚਾਰ ਜਿਹੜਾ ਉਹ ਕੀਤਾ ਵਾ।
ਤੇ ਪਰ ਨਾਲ ਹੀ ਉਹ ਫਿਰ ਕਹਿੰਦੇ ਕਿ ਜਿਹੜੇ ਨਤੀਜੇ ਆਏ, ਫਿਰ ਉਹਨਾਂ ਨੇ ਸ਼ੀਸ਼ਾ ਵੀ ਦਿਖਾ ਦਿੱਤਾ ਤੁਹਾਨੂੰ ਕਿ ਇਕੱਲੀ ਮੈਂ ਮੈਂ ਜਿਹੜੀ ਆ ਉਹ ਕੁਝ ਨਹੀਂ ਹੁੰਦੀ।
ਹੂੰ ਹੂੰ ਹੂੰ
ਤੇ ਮੈਗਜ਼ੀਨ 'ਚ ਜਿਹੜਾ ਉਹ ਆਰਟੀਕਲ ਛਪਿਆ, ਉਹਦੇ ਵਿੱਚ ਉਹਨਾਂ ਹੋਰ ਬਹੁਤ ਸਾਰੀਆਂ ਗੱਲਾਂ ਕਹੀਆਂ ਨੇ।
ਜੀ।
ਉਹਨਾਂ ਕਿਹਾ ਕਿ ਲੋਕ ਸਭਾ ਦੇ ਜਿਹੜੇ ਨਤੀਜੇ ਆ, ਲੋੜੋਂ ਵੱਧ ਭਰੋਸੇ ਵਾਲੇ ਵਰਕਰਾਂ ਦੇ ਉੱਤੇ ਤੁਸੀਂ ਕਿਹਾ ਵੀ ਸਾਡੇ ਵਰਕਰਾਂ ਨੇ ਸਭ ਕੁਝ ਕਰ ਲੈਣਾ, ਤੇ ਉਹ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਲੀਡਰ ਆ ਨਾ, ਉਹਨਾਂ ਨੂੰ ਸ਼ੀਸ਼ਾ ਦਿਖਾਉਣ ਵਾਲੇ ਆ ਵੀ ਤੁਹਾਨੂੰ ਸਾਰੀਆਂ ਤਾਕਤਾਂ ਨੂੰ ਨਾਲ ਲੈ ਕੇ ਚੱਲਣਾ ਚਾਹੀਦਾ।
ਹੂੰ ਹੂੰ ਹੂੰ
ਮੈਨੂੰ ਲੱਗਦਾ ਕਿ ਐਤਕੀਂ ਉਹਨਾਂ ਨੂੰ ਬਹੁਤਾ ਬੁਰਾ ਇਸ ਗੱਲ ਦਾ ਲੱਗਿਆ ਕਿ ਜਿਹੜਾ ਆਰਐਸਐਸ ਆ ਉਹਨੂੰ ਭਰੋਸੇ 'ਚ ਨਹੀਂ ਲਿਆ ਗਿਆ ਤੇ ਪ੍ਰਧਾਨ ਮੰਤਰੀ ਮੋਦੀ ਹੋਰਾਂ ਨੇ ਆਪ ਹੁਦਰੇ ਢੰਗ ਨਾਲ ਕੀਤਾ।
ਬਿਲਕੁਲ। ਹੂੰ
ਹਾਲਾਂਕਿ ਜੇ ਵੇਖਿਆ ਜਾਵੇ ਤੇ ਆਰਐਸਐਸ ਇੱਥੇ ਬਹੁਤੀ ਖੁਸ਼ੀ ਵਾਲੀ ਗੱਲ ਵੀ ਨਹੀਂ ਮੰਨਣੀ ਚਾਹੀਦੀ ਵੀ ਆਰਐਸਐਸ ਨੇ ਕ੍ਰਿਟਿਸਾਈਜ਼ ਕੀਤਾ।
ਹੂੰ
ਆਰਐਸਐਸ ਦੀਆਂ ਨੀਤੀਆਂ ਦੇ ਲਾਗੂ ਕਰਨ ਕਰਕੇ ਤੇ ਪ੍ਰਧਾਨ ਮੰਤਰੀ ਮੋਦੀ ਨੂੰ ਅਸੀਂ ਬੁਰਾ ਕਹਿੰਦੇ ਆ, ਤੇ ਜਿਹੜੀਆਂ ਆਰਐਸਐਸ ਦੀਆਂ ਗਹਿਰੀਆਂ ਨੀਤੀਆਂ ਨੇ, ਕਹਿਣ ਨੂੰ ਭਾਵੇਂ ਜੋ ਮਰਜ਼ੀ ਕਹਿੰਦੇ ਆ, ਭਾਗਵਤ ਹੀ ਆ ਕੇ ਬਿਆਨ ਤੇ ਦਿੰਦੇ ਕਿ ਮੁਸਲਮਾਨ ਸਾਡੇ ਭਰਾ ਨੇ, ਮੁਸਲਮਾਨਾਂ ਨਾਲ ਚੰਗਾ ਸਲੂਕ ਕਰੋ, ਪਰ ਜਿਹੜੀ ਆਈਡੀਓਲੋਜੀ ਆ ਉਹਨਾਂ ਦੀ, ਉਹਨਾਂ ਦਾ ਲਿਟਰੇਚਰ ਆ,
ਹੂੰ ਜੀ। ਹੂੰ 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 ਬਿਲਕੁਲ। ਪਹਿਲਾਂ ਬਿਆਨ ਇਹ ਵੀ ਦਿੰਦੇ ਰਹੇ ਆ ਕਿ ਭਾਰਤ 'ਚ ਰਹਿਣ ਵਾਲਾ ਹਰ ਇੱਕ ਨਾਗਰਿਕ ਜਿਹੜਾ ਆ ਉਹ ਹਿੰਦੂ ਆ, ਇਹ ਵੀ ਬਿਆਨ ਇਹਨਾਂ ਵੱਲੋਂ ਹੀ ਦਿੱਤੇ ਜਾਂਦੇ ਰਹੇ ਆ।
ਨਹੀਂ ਕੱਲੇ ਬਿਆਨਾਂ ਤੱਕ ਵੀ ਸੀਮਤ ਨਾ ਰਹੀਏ, ਜਿਹੜਾ ਉਹਨਾਂ ਦਾ ਲਿਟਰੇਚਰ ਹੈ, ਜਿਹੜਾ ਉਹਨਾਂ ਦਾ ਥਿੰਕ ਟੈਂਕ ਆ, ਜਿਹੜਾ ਉਹਨਾਂ ਦਾ ਸਾਰਾ ਆਈਡੀਓਲੋਜੀ ਆ, ਉਹ ਤੇ ਨਫ਼ਰਤ ਦੀ ਬੁਨਿਆਦ ਤੇ ਆ ਕਿ ਮੁਸਲਮਾਨ ਜਿਹੜੇ ਆ ਉਹ
ਹੂੰ ਹੂੰ ਜੀ। ਹੂੰ ਕਹਿਣ ਤੋਂ ਭਾਵ ਹੁਣ ਜਿਹੜਾ ਇਹਨਾਂ ਦਾ ਬਿਆਨ ਆਇਆ ਕਿ ਭਾਗਵਤ ਸਾਹਿਬ ਨੂੰ ਇਉਂ ਲੱਗਿਆ ਵਾ ਕਿ ਸਾਡੀ ਪੁੱਛ ਪ੍ਰਤੀਤ ਘਟੀ ਆ।
ਬਿਲਕੁਲ ਬਿਲਕੁਲ, ਉਹਨਾਂ ਨੂੰ ਐ ਲੱਗਿਆ ਕਿ ਸਾਨੂੰ ਐਰਕੀ ਨਹੀਂ ਪੁੱਛਿਆ ਗਿਆ।
ਹੂੰ ਹੂੰ ਹੂੰ
ਬਾਕੀ ਜਿਹੜੀ ਆਈਡੀਓਲੋਜੀਕਲੀ ਉਹ ਮੋਦੀ ਤੋਂ ਜ਼ਿਆਦਾ ਉਹਨਾਂ ਦੀ ਜ਼ਹਿਰੀਲੀ ਹੈਗੀ ਆ, ਤੇ ਇਸ ਗੱਲ ਤੇ ਕੋਈ ਬਹੁਤ ਜ਼ਿਆਦਾ ਕਿਉਂਕਿ ਉਹਨੂੰ ਚੁੱਕਿਆ ਬਹੁਤ ਜਾਊਗਾ, ਸਾਰੀ ਪ੍ਰੈਸ ਕਹੂਗੀ ਕਿ ਭਾਗਵਤ ਨੇ ਇਦਾਂ ਕਹਿ ਦਿੱਤਾ, ਇਦਾਂ ਕਹਿ ਦਿੱਤਾ।
ਹੂੰ ਜੀ। ਬਿਲਕੁਲ। ਹੂੰ ਹੂੰ ਹੂੰ
ਪਰ ਦੇਖਣ ਵਾਲੀ ਗੱਲ ਹੈ ਕਿ ਜੇ ਭਾਗਵਤ ਦੇ ਕਹਿਣ ਮੁਤਾਬਕ ਵੀ ਮੋਦੀ ਨਹੀਂ ਚੱਲਦੇ ਹੋਣ, ਤੇ ਜਿਹੜੀ ਉਹਨਾਂ ਦੀ ਗੁਪਤ ਏਜੰਡਾ ਆ, ਜਿਹੜਾ ਭਾਰਤ ਨੂੰ ਹਿੰਦੂ ਰਾਸ਼ਟਰ ਬਣਾਉਣ ਦਾ ਏਜੰਡਾ ਆ, ਜਿਹੜਾ ਹੁਣ ਕਿਤੇ ਨਾ ਕਿਤੇ ਗੁਪਤ ਵੀ ਨਹੀਂ ਰਿਹਾ, ਓਪਨ ਹੀ ਆ, ਤੇ ਫਿਰ ਉਹ ਤੇ ਇਹਨਾਂ ਤੋਂ ਵੀ ਜ਼ਿਆਦਾ ਤੇਜ਼ੀ ਨਾਲ ਮੰਗਦੇ ਆ।
ਹੂੰ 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 ਜੀ ਜੀ
ਬਹੁਤ ਸਾਰੀਆਂ ਕਿਤਾਬਾਂ ਤੁਸੀਂ ਵੇਖ ਲਓ ਕਿ ਜਿਹੜੇ ਆਰਐਸਐਸ 'ਚ ਬੰਦੇ ਬੈਠੇ ਆ, ਉਹ ਕਹਿ ਰਹੇ ਆ ਕਿ ਜਿਸ ਤਰੀਕੇ ਨਾਲ ਅਸੀਂ ਚਾਹ ਰਹੇ ਆ ਕਿ ਹਿੰਦੂਤਵ ਦਾ ਏਜੰਡਾ ਜਲਦੀ ਲਾਗੂ ਹੋਵੇ, ਉਹ ਲਾਗੂ ਨਹੀਂ ਕੀਤਾ ਜਾ ਰਿਹਾ ਇਹਨਾਂ ਵੱਲੋਂ। ਉਹ ਇਹਨਾਂ ਦੇ ਵੀ ਨਾਰਾਜ਼ਗੀ ਪ੍ਰਗਟ ਕਰਦੇ ਆ। ਸੋ ਉਹਨਾਂ ਨੇ ਕ੍ਰਿਟਿਸਾਈਜ਼ ਤੇ ਜ਼ਰੂਰ ਕੀਤਾ, ਪਰ ਉਹਨਾਂ ਆਪਣੇ ਐਂਗਲ ਤੋਂ ਕੀਤਾ, ਕੋਈ ਲੋਕਤੰਤਰ ਦੇ ਐਂਗਲ ਤੋਂ ਜਾਂ ਲੋਕਾਂ ਦੇ ਪੱਖ ਦੇ ਐਂਗਲ ਤੋਂ ਉਹਨੂੰ ਨਹੀਂ ਕੀਤਾ। ਉਹਨਾਂ ਨੂੰ ਸਿਰਫ ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਨੂੰ ਇਹ ਬੁਰਾ ਲੱਗਿਆ ਕਿ ਸਾਡੀ ਪੁੱਛ ਪ੍ਰਤੀਤ ਕਿਤੇ ਘਟ ਗਈ ਆ, ਜਿਹੜੀ ਆਈਡੀਓਲੋਜੀ ਦੇ ਸਿਰ ਤੇ ਅਸੀਂ ਚਾਹੁੰਦੇ ਹਾਂ ਕਿ ਰਾਜ ਭਾਗ ਚੱਲੇ, ਉਹਨੂੰ ਪਿੱਛੇ ਛੱਡ ਦਿੱਤਾ ਗਿਆ ਤੇ ਪ੍ਰਧਾਨ ਮੰਤਰੀ ਨੂੰ ਇੱਕ ਕਿਸਮ ਦਾ ਹੰਕਾਰ ਹੋ ਗਿਆ ਕਿ ਮੈਂ ਸਭ ਤੋਂ ਵੱਡਾ ਹਾਂ ਹਿੰਦੁਸਤਾਨ 'ਚ ਤੇ ਮੈਂ ਸ਼ਾਇਦ ਰੱਬ ਦਾ ਭੇਜਿਆ ਹੋਇਆ ਕੋਈ ਏਜੰਟ ਹੈ, ਜਿੱਦਾਂ ਆਪਣੇ ਆਪ ਨੂੰ ਕਹਿੰਦੇ ਆ। ਉਹ ਚੀਜ਼ਾਂ ਜਿਹੜੀਆਂ ਜਿੱਦਾਂ ਆਮ ਲੋਕਾਂ ਨੂੰ ਬੁਰੀਆਂ ਲੱਗਣੀਆਂ, ਆਰਐਸਐਸ ਨੂੰ ਵੀ ਕਿਤੇ ਉਹ ਚੀਜ਼ਾਂ ਜਿਹੜੀਆਂ ਚੁੱਭ ਰਹੀਆਂ।
ਹੁਣ ਤਾਂ ਵੈਸੇ ਵੀ ਉਹਨਾਂ ਨੂੰ ਇਹ ਵੀ ਚੁਭਿਆ ਹੋਣਾ ਵਾ ਕਿ ਜੇ ਪਹਿਲਾਂ ਨਹੀਂ ਸੁਣਦੇ ਰਹੇ ਤਾਂ ਹੁਣ ਤਾਂ ਜਿਹੜੀ ਸਰਕਾਰ ਸਪੋਰਟ ਤੇ ਬਣੀ ਹੁਣ ਹੋਰ ਪਿੱਛੇ ਕੀਤਾ ਜਾਊਗਾ, ਹੁਣ ਆਪਣੇ ਆਪ ਤਾਂ ਡਿਸੀਜਨ ਕੋਈ ਲੈ ਨਹੀਂ ਸਕਦੇ। ਹੁਣ ਤਾਂ ਸਾਰਾ ਕੁਝ ਜਿਹੜਾ ਸੋਚ ਸਮਝ ਕੇ ਮੀਟਿੰਗ ਕਰਕੇ ਹੀ।
ਉਹ ਬੜੇ ਜਿਹੜੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਉਹਨਾਂ ਦੀ ਟੀਮ ਹੈ ਨਾ, ਉਹ ਬੜੇ ਐਕਸਪਰਟ ਹੈ ਇਹਨਾਂ ਚੀਜ਼ਾਂ 'ਚ। ਤੁਹਾਨੂੰ ਪਤਾ ਸ਼ੰਕਰਾਚਾਰੀਆ ਨੇ ਬਗਾਵਤ ਕੀਤੀ ਸੀ ਮੰਦਰ ਵਾਲੇ ਮੁੱਦੇ ਦੇ ਉੱਤੇ, ਉਹ ਨਹੀਂ ਸੀ ਗਏ ਕੋਈ ਵੀ ਤੇ ਸ਼ੰਕਰਾਚਾਰੀਆ ਦਾ ਬਹੁਤ ਸਨਾਤਨ ਧਰਮ 'ਚ ਰਿਸਪੈਕਟ ਆ।
ਜੀ। ਹੂੰ। ਜੀ।
ਤੇ ਹੁਣ ਇੱਕ ਸ਼ੰਕਰਾਚਾਰੀਆ ਨੂੰ ਵੀ ਜਿੱਦਣ ਸਹੁੰ ਚੁੱਕ ਲੈ ਕੇ ਆਏ, ਉਹਨਾਂ ਨੂੰ ਨਾਲ ਨਹੀਂ ਫਿਰਦੇ ਸੀ, ਉਹ ਝੰਡਾ ਜਿਹਾ ਫੜਿਆ ਹੁੰਦਾ ਉਹਨਾਂ ਨੇ ਇੱਕ, ਉਹਨਾਂ ਨੂੰ ਲੈ ਕੇ ਆ ਗਏ।
ਹੂੰ ਜੀ।
ਤੇ ਉਹ ਜਿਹੜੀ ਚੀਜ਼ ਵੀ ਇਦਾਂ ਦੀ ਕੋਈ ਹੁੰਦੀ ਆ, ਉਹਨੂੰ ਕਵਰ ਕਰਨੀ ਬੜੀ ਛੇਤੀ ਆਪਣਾ ਤਿਆਰੀ ਉਹਨਾਂ ਦੀ ਟੀਮ ਜਿਹੜੀ ਬੜੀ ਐਕਸਪਰਟ ਆ।
ਹੂੰ
ਤੇ ਹੁਣ ਜਿਹੜੀ ਆਰਐਸਐਸ ਦੀ ਜਿਹੜੀਆਂ ਆਈਆਂ ਨੇ ਨਾ, ਤੇ ਇੱਕ ਦੋ ਦਿਨਾਂ ਬਾਅਦ ਦੇਖਿਓ ਉਹਨੂੰ ਕਿਸ ਤਰ੍ਹਾਂ ਕਵਰ ਕਰਦੇ ਆ, ਕਿਸ ਤਰੀਕੇ ਨਾਲ ਉਹਨਾਂ ਨੇ ਇਹਨੂੰ ਸਾਰੀ ਚੀਜ਼ ਨੂੰ ਜਿਹੜਾ ਉਹ ਕਰ ਲੈਣਾ ਆ।
ਹੂੰ। ਜੀ। ਹੂੰ।
ਉਹ ਬੜੇ ਉਹਨਾਂ ਕੋਲ ਟੀਮ ਜਿਹੜੀ ਆ ਬੜੀ ਐਕਸਪਰਟ ਟੀਮ ਹੈ, ਐਕਸਪਰਟ ਹੈ।
ਜੀ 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 ਬਿਲਕੁਲ। ਸੁਪਰੀਮ ਕੋਰਟ ਨੇ ਨੀਟ ਯੂਜੀ ਪ੍ਰੀਖਿਆ 2024 ਦੇ ਨਤੀਜਿਆਂ ਨੂੰ ਰੱਦ ਕਰਨ ਤੇ ਅਤੇ ਦੁਬਾਰਾ ਪ੍ਰੀਖਿਆ ਦੇਣ ਦੀ ਮੰਗ ਵਾਲੀ ਜਿਹੜੀ ਇੱਕ ਪਟੀਸ਼ਨ ਹੈ, ਉਹਦੇ ਉੱਤੇ ਉਹਨਾਂ ਨੇ ਜਵਾਬ ਮੰਗਿਆ ਜੀ।
ਤਰਿੰਦਰ, 4 ਜੂਨ ਨੂੰ ਰਿਜ਼ਲਟ ਆਇਆ ਇਹਦਾ, 5 ਮਈ ਨੂੰ ਇਹਨਾਂ ਦਾ ਐਗਜ਼ਾਮ ਹੋਇਆ ਸੀ ਨੀਟ ਦਾ।
ਜੀ ਜੀ ਜੀ।
ਨੀਟ ਉਹ ਐਗਜ਼ਾਮ ਹੈ ਜਿਹਦੇ ਨਾਲ ਬੱਚੇ ਜਿਹੜੇ ਆ ਭਾਰਤ ਭਰ ਵਿੱਚੋਂ ਕੁਆਲੀਫਾਈ ਹੁੰਦੇ ਆ ਆਪਣੇ ਡਾਕਟਰ ਬਣਨ ਵਾਸਤੇ, MBBS ਦੀ ਪੜ੍ਹਾਈ ਕਰਨ ਵਾਸਤੇ ਅੱਗੇ ਹੈਲਥ ਡਿਪਾਰਟਮੈਂਟ ਦੀ।
ਹੂੰ। ਜੀ। ਹੂੰ।
ਉਹ ਕਿਉਂਕਿ ਇਹ ਹੈ ਕਿ ਇਲੈਕਸ਼ਨ 'ਚ ਵੀ ਬੜਾ ਵੱਡਾ ਮੁੱਦਾ ਬਣਿਆ ਸੀ, ਖਾਸ ਕਰਕੇ ਉੱਤਰ ਪ੍ਰਦੇਸ਼ 'ਚ ਬੜਾ ਵੱਡਾ ਮੁੱਦਾ ਸੀਗਾ ਕਿ ਇੱਕ ਤੇ ਭਰਤੀਆਂ ਨਹੀਂ ਹੋ ਰਹੀਆਂ, ਜੇ ਕਿਤੇ ਕੋਈ ਭਰਤੀ ਖੁੱਲਣ ਲਈ ਐਗਜ਼ਾਮ ਹੁੰਦਾ ਤੇ ਉਹ ਪੇਪਰ ਲੀਕ ਕਰਾ ਦਿੱਤਾ ਜਾਂਦਾ।
ਜੀ। ਹੂੰ ਹੂੰ। ਜੀ। ਹੂੰ
ਮਤਲਬ ਇਹਦੇ ਵਿੱਚ ਵੱਡੀ ਕਰਪਸ਼ਨ ਚੱਲਦੀ ਆ ਹਰ ਥਾਂ ਤੇ ਜਿਹੜੇ ਵਿਦਿਆਰਥੀ ਆ ਉਹ ਬੜਾ ਇਹ ਤੋਂ ਗੁੱਸੇ 'ਚ ਆ ਕਿ ਪੇਪਰ ਤੇ ਪਹਿਲਾਂ ਲੀਕ ਹੋ ਗਿਆ, ਤੇ ਜਿਹੜੇ ਸਹੀ ਵਿਦਿਆਰਥੀ ਉਹ ਪਿੱਛੇ ਰਹਿ ਜਾਂਦੇ ਆ, ਜਿਨ੍ਹਾਂ ਕੋਲ ਪੇਪਰ ਪਹੁੰਚ ਜਾਂਦਾ ਉਹ ਪਹਿਲਾਂ ਹੀ ਆਪਣੇ ਕੁਐਸਚਨ ਕਰਕੇ ਲੈ ਜਾਂਦੇ ਆ।
ਹੂੰ। ਹਾਂਜੀ। ਹੂੰ
ਸੋ ਸੁਪਰੀਮ ਕੋਰਟ 'ਚ ਇੱਕ ਨਹੀਂ ਕਈ ਤਰ੍ਹਾਂ ਦੀਆਂ ਉੱਥੇ ਜਿਹੜੀਆਂ ਨੇ ਉਹ ਰਿਟ ਪਈਆਂ ਹੋਈਆਂ ਨੇ, ਤੇ ਸੁਪਰੀਮ ਕੋਰਟ ਨੇ ਹੁਣ ਉਹ ਸਾਰੀਆਂ ਨੂੰ ਇਕੱਠੀਆਂ ਕਰ ਲਿਆ ਤੇ ਉਹਨਾਂ ਕਿਹਾ ਕਿ 8 ਜੁਲਾਈ ਨੂੰ ਉੱਤੇ ਸੁਣਵਾਈ ਹੋਊਗੀ।
ਹੂੰ ਹੂੰ ਹੂੰ। ਜੀ।
ਕਿ ਬਹੁਤ ਸਾਰੇ ਲੋਕ ਕਹਿ ਰਹੇ ਕਿ ਟੈਸਟ ਦੁਬਾਰਾ ਹੋਵੇ।
ਹੂੰ
ਅੱਜ ਮੇਰੀ ਵੀ ਕਿਤੇ ਗੱਲ ਹੋ ਰਹੀ ਸੀ, ਬੱਚੇ ਜਿਹੜੇ ਟੈਸਟ ਦੇ ਕੇ ਨੀਟ ਦਾ ਉਮੀਦਾਂ ਲਾ ਕੇ ਬੈਠੇ ਸੀਗੇ, ਹੁਣ ਉਹਨਾਂ ਦਾ ਭਵਿੱਖ ਮੰਝਧਾਰ ਚ ਹੈ।
ਹੂੰ
ਕਈ ਸਮਝਦੇ ਆ ਕਿ ਦੁਬਾਰਾ ਪੇਪਰ ਹੋਏਗਾ, ਉਹ ਮੋਮੈਂਟਮ ਬਣਨਾ ਬਹੁਤ ਔਖਾ ਹੋ ਜਾਂਦਾ।
ਹੂੰ ਬਿਲਕੁਲ।
ਜਦੋਂ ਬੱਚਾ ਤਿਆਰ ਹੋ ਕੇ ਜਾਂਦਾ, ਉਹ ਦੁਬਾਰਾ ਆਪਾਂ ਹੀ ਤੇ ਖਬਰਾਂ ਕਰ ਰਹੇ ਹਾਂ ਨਾ, ਜੇ ਦੁਬਾਰਾ ਕਰਨੀਆਂ ਹੁਣ ਤੇ ਕਈ ਚੀਜ਼ਾਂ ਦੀ ਸਾਡੇ ਕੋਲ ਮਿਸਟੇਕ ਹੋ ਜਾਂਦੀ ਆ।
ਹੂੰ ਬਿਲਕੁਲ ਬਿਲਕੁਲ।
ਤੇ ਉਹ ਚੀਜ਼ ਜਿਹੜੀ ਆ ਉਹਨੂੰ ਮੁੱਖ ਰੱਖਦੇ ਹੁਣ ਵੇਖਦੇ ਆ ਕਿ ਸੁਪਰੀਮ ਕੋਰਟ ਇਹਦਾ ਕੀ ਫੈਸਲਾ ਲੈਂਦੀ ਆ।
ਭਰੋਸੇਯੋਗਤਾ ਵੀ ਖਤਮ ਹੋ ਗਈ ਆ। ਹੂੰ
ਦੂਜੀ ਧਿਰ ਇਹ ਕਹਿੰਦੀ ਆ ਕਿ ਲੀਕ ਹੋਇਆ ਹੀ ਨਹੀਂ, ਕੋਈ ਇਦਾਂ ਦੀ ਪਾਰਟੀ ਸ਼ੀਟ ਨਹੀਂ ਦਿੱਤੀ, ਕੋਈ ਹੋਇਆ ਨਹੀਂ।
ਹੂੰ ਹੂੰ
ਹੁਣ ਦੋਵਾਂ ਪੱਖਾਂ ਨੂੰ ਸੁਣ ਕੇ ਵਿਚਾਰ ਕੇ ਜਿਹੜਾ ਸੁਪਰੀਮ ਕੋਰਟ ਦਾ ਫੈਸਲਾ ਹੋਊਗਾ, ਆਪਾਂ ਨੂੰ ਉਹਦੀ ਉਡੀਕ ਕਰਨੀ ਚਾਹੀਦੀ ਆ।
ਹੂੰ ਸਿੰਗਾਪੁਰ ਏਅਰਲਾਈਨ ਦੇ ਪਿੱਛੇ ਜਿਹੜੀ ਗੜਬੜੀ ਹੋਈ ਸੀ, ਉਹਨਾਂ ਨੇ ਜਿਹੜੇ ਲੋਕ ਜ਼ਖਮੀ ਹੋਏ ਆ ਉਹਨਾਂ ਨੂੰ ਉਹਨਾਂ ਨੇ ਜਿਹੜਾ ਆ ਮੁਆਵਜ਼ੇ ਦੀ ਪੇਸ਼ਕਸ਼ ਕੀਤੀ ਹੈ ਜੀ।
ਹਾਂਜੀ, ਸਿੰਗਾਪੁਰ ਏਅਰਲਾਈਨ ਦਾ ਇੱਕ ਜਹਾਜ਼ ਆਪਾਂ ਨੂੰ ਯਾਦ ਹੈ, ਇੱਕ ਮਹੀਨਾ ਹੋ ਗਿਆ, ਏਅਰ ਟਰਬੂਲੈਂਸ ਹੋਏ ਸੀ ਵੱਡੀ ਪੱਧਰ ਤੇ।
ਹੂੰ ਬਿਲਕੁਲ। ਹੂੰ
ਤੇ ਆਪਾਂ ਉਦੋਂ ਵੀ ਗੱਲ ਕੀਤੀ ਸੀ ਕਿ ਜਦੋਂ ਜਹਾਜ਼ ਜਿਹੜਾ ਆ ਉਹ ਲੈਵਲ ਤੇ ਹੋ ਜਾਂਦਾ, ਉੱਪਰ ਆ ਕੇ ਆਪਣੀ ਹਾਈਟ ਫੜ ਦਿੰਦਾ ਤੇ ਕਹਿ ਦਿੱਤਾ ਜਾਂਦਾ ਕਿ ਤੁਸੀਂ ਬੈਲਟ ਖੋਲ ਸਕਦੇ ਹੋ।
ਹੂੰ ਜੀ।
ਪਰ ਕਈ ਵਾਰ ਇਹ ਵੀ ਕਹਿੰਦੇ ਆ ਕਿ ਬੈਲਟ ਹਮੇਸ਼ਾ ਲਾਈ ਰੱਖਣੀ ਚਾਹੀਦੀ ਹੈ। ਇਹਨਾਂ ਘਟਨਾ ਦੋ ਵਾਰੀ ਘਟਨਾਵਾਂ ਹੋ ਗਈਆਂ ਇੱਕ ਮਹੀਨੇ 'ਚ, ਇੱਕ ਇਹ ਤੇ ਇੱਕ ਮਿਡਲ ਈਸਟ ਤੇ ਵੀ ਇੱਕ ਜਹਾਜ਼ 'ਚ ਘਟਨਾ ਹੋਈ ਆ।
ਹੂੰ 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 ਹੂੰ
ਔਰ ਖਾਸ ਕਰਕੇ ਜਿਹੜਾ ਸਿੰਗਾਪੁਰ ਵਾਲਾ ਰੂਟ ਹੈ, ਇਹਦੇ ਵਿੱਚ ਅੱਗੇ ਵੀ ਆਪਾਂ ਸੁਣਦੇ ਰਹੇ, ਮੈਂ ਤਾਂ ਕਦੇ ਕਦੀ ਸਫ਼ਰ ਨਹੀਂ ਕੀਤਾ ਇੱਧਰੋਂ।
ਜੀ।
ਕਹਿੰਦੇ ਆ ਕਿ ਇਸ ਰੂਟ ਦੇ ਉੱਤੇ ਏਅਰਪੋਰਟ ਬਹੁਤ ਜ਼ਿਆਦਾ ਆਉਂਦੀਆਂ, ਖਾਸ ਕਰਕੇ ਜਿਹੜੇ ਜਹਾਜ਼ ਦੇ ਪਿਛਲੇ ਹਿੱਸੇ 'ਚ ਬੈਠੇ ਹੋਏ ਲੋਕ ਹੁੰਦੇ ਆ, ਉਹ ਕਾਫੀ ਡਿਸਟਰਬ ਰਹਿੰਦੇ ਆ।
ਹੂੰ ਜੀ।
ਤੇ ਸੁਣ, ਕਿਉਂਕਿ ਇਹ ਵੇਖੋ ਹੈ ਤੇ ਇੱਕ ਦਾ ਸਾਇੰਟੀਫਿਕ ਜਿਹਾ ਕੰਮ ਹੈ, ਜਹਾਜ਼ ਵਾਲਿਆਂ ਦੀ ਗਲਤੀ ਤੇ ਕੋਈ ਹੈ ਨਹੀਂ, ਪਰ ਏਅਰਲਾਈਨ ਜਿਹੜੀ ਆ ਉਹਨਾਂ ਨੇ ਆਪਣਾ ਜਿਹੜਾ ਸੋਸ਼ਲ ਮੀਡੀਆ ਪਲੇਟਫਾਰਮ X ਆ, ਉਹਦੇ ਤੇ ਉਹਨਾਂ ਨੇ ਕੁਝ ਆਫਰ ਕੀਤੀ ਆ ਕਿ ਜਿਹੜੇ ਬੰਦਿਆਂ ਨੂੰ ਮਾਮੂਲੀ ਸੱਟਾਂ ਲੱਗੀਆਂ ਨੇ ਉਹਨਾਂ ਨੂੰ ਅਸੀਂ 10,000 ਕੈਨੇਡੀਅਨ ਡਾਲਰ ਜਿਹੜਾ ਮੁਆਵਜ਼ਾ ਦੀ ਪੇਸ਼ਕਸ਼ ਕਰ ਰਹੇ ਹਾਂ, ਤੇ ਜਿਨ੍ਹਾਂ ਨੂੰ ਕੁਝ ਗੰਭੀਰ ਸੱਟਾਂ ਲੱਗੀਆਂ ਉਹਨਾਂ ਦੀਆਂ ਲੋੜਾਂ ਨੂੰ ਧਿਆਨ 'ਚ ਰੱਖਦੇ ਹੋਏ $25,000 ਜਿਹੜਾ ਉਹ ਦੇ ਸਕਦੇ ਹਾਂ।
ਬਿਲਕੁਲ। ਹੂੰ ਜੀ। ਹੂੰ
ਤੇ ਉਹਨਾਂ ਨੇ ਇਹ ਵੀ ਦੱਸਿਆ ਪੂਰੀ ਡਿਟੇਲ ਇਹਦੀ ਕਿ ਇਹਦੇ ਵਿੱਚ ਇੱਕ 73 ਸਾਲ ਦੇ ਬ੍ਰਿਟਿਸ਼ ਵਿਅਕਤੀ ਜਿਹੜਾ ਸੀ ਜੌਨ, ਉਹਦੀ ਮੌਤ ਹੋ ਗਈ ਸੀਗੀ, ਜੋਫ ਕਿਚਨ ਹੈ ਉਹਨਾਂ ਦਾ ਨਾਂ।
ਹੂੰ
ਤੇ 30 ਦੇ ਕਰੀਬ ਲੋਕ ਜਿਹੜੇ ਆ ਉਹ ਜ਼ਖਮੀ ਹੋਏ, ਜਿਨ੍ਹਾਂ ਚੋਂ 20 ਲੋਕ ਜਿਹੜੇ ਆ ਉਹਨਾਂ ਦੀ ਰੀੜ੍ਹ ਦੀ ਹੱਡੀ, ਤੁਹਾਨੂੰ ਪਤਾ ਜਦੋਂ ਬੰਦੇ ਦੀ ਰੀੜ੍ਹ ਦੀ ਹੱਡੀ ਦੇ ਨੁਕਸਾਨ ਹੋ ਜੇ ਤੇ ਤੁਰਨ ਫਿਰਨ ਤੋਂ ਸਾਰੀ ਬਾਡੀ ਰੁਕ ਜਾਂਦੀ ਆ।
ਹੂੰ ਬਿਲਕੁਲ। ਬਿਲਕੁਲ, ਸਾਰੀ ਬਾਡੀ। ਹੂੰ
ਤੇ ਉਹ ਕਹਿੰਦੇ ਆ ਕਿ 20 ਲੋਕਾਂ ਨੂੰ ਸੀਰੀਅਸ ਜਿਹੜਾ ਰੀੜ੍ਹ ਦੀ ਹੱਡੀ ਦਾ ਨੁਕਸਾਨ ਹੋਇਆ।
ਹੂੰ
211 ਯਾਤਰੀ ਜਹਾਜ਼ 'ਚ ਸਫ਼ਰ ਕਰ ਰਹੇ ਸੀ ਤੇ 18 ਜਿਹੜੇ ਇਹਨਾਂ ਦੇ ਕਰੂ ਦੇ ਮੈਂਬਰ ਸੀ, ਉਹ ਕਰੂ ਦੇ ਮੈਂਬਰਾਂ ਨੂੰ ਸੱਟਾਂ ਲੱਗੀਆਂ ਸੀ ਕਿਉਂਕਿ ਵਿਚਾਰੇ ਬਿਲਕੁਲ ਤੁਰ ਫਿਰ ਰਹੇ ਹੁੰਦੇ ਆ।
ਹੂੰ ਬਿਲਕੁਲ। ਹੂੰ
ਤੇ ਸੋ ਇਹ ਬੜੀ ਸਾਵਧਾਨੀ ਨਾਲ ਕਰਨ ਵਾਲਾ ਕੰਮ ਹੈ ਜੀ।
ਹੂੰ
ਜਹਾਜ਼ 'ਚ ਅੱਗੇ ਤੋਂ ਕਦੀ ਵੀ ਸਫ਼ਰ ਕਰੋ ਤੇ ਕੋਸ਼ਿਸ਼ ਕਰੋ ਥੋੜੀ ਢਿੱਲੀ ਕਰ ਲਓ, ਪਰ ਆਪਣੀ ਬੈਲਟ ਨੂੰ ਹਮੇਸ਼ਾ ਲਾਈ ਰੱਖੋ, ਕੋਈ ਫਰਕ ਨਹੀਂ ਪੈਂਦਾ ਉਹਦੇ ਨਾਲ, ਕਿਉਂਕਿ ਜਿਸ ਤਰੀਕੇ ਦੀ ਟਰਬੂਲੈਂਸ ਹੋਈ ਆ, ਮੁਸਾਫਰ ਜਿਹੜੇ ਆ ਆਪਣੀ ਸੀਟ ਤੋਂ ਜੰਪ ਕਰਕੇ ਛੱਤ ਨਾਲ ਵੱਜਦੇ ਰਹੇ ਲਗਾਤਾਰ, ਇੰਨਾ ਜ਼ਬਰਦਸਤ ਹੋਇਆ।
ਬਿਲਕੁਲ। ਜੀ। ਹੂੰ ਬਿਲਕੁਲ ਬਿਲਕੁਲ।
ਤੇ ਫਿਰ ਇੱਕ ਵਾਰੀ ਜਦੋਂ ਏਦਾਂ ਹੋ ਜਾਏ ਫਿਰ ਸੰਭਲਣਾ ਬਹੁਤ ਔਖਾ ਹੁੰਦਾ।
ਮਤਲਬ ਤੇਜ਼ੀ ਨਾਲ ਜਾ ਹੂੰ
ਸੋ ਇਹ ਬਹੁਤ ਧਿਆਨ ਰੱਖਣ ਵਾਲੀ ਗੱਲ ਹੈ ਜੀ ਅੱਗੇ।
ਜੀ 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 ਬਿਲਕੁਲ। ਚਾਈਨਾ ਦੇ ਵਿੱਚ ਕਹਿੰਦੇ ਜਨਤਕ ਪਾਰਕ ਦੇ ਵਿੱਚ ਅਣਪਛਾਤੇ ਹਮਲਾਵਰ ਦੇ ਵੱਲੋਂ ਚਾਕੂ ਦੇ ਨਾਲ ਕੀਤੇ ਗਏ ਹਮਲੇ ਵਿੱਚ 4 ਅਮਰੀਕੀ ਯੂਨੀਵਰਸਿਟੀ ਦੇ ਅਧਿਆਪਕਾਂ ਨੂੰ ਜ਼ਖਮੀ ਕਰ ਦਿੱਤਾ ਜੀ।
ਬਿਲਕੁਲ ਜੀ, ਇਹ ਚਾਈਨਾ ਤੋਂ ਇਹ ਖਬਰ ਆ ਰਹੀ ਆ ਕਿ ਇੱਕ ਆਪਣੇ ਕਿਸੇ ਵਿਅਕਤੀ ਨੇ ਚਾਰ ਜਿਹੜੇ ਪ੍ਰੋਫੈਸਰ ਸੀਗੇ ਕਿਸੇ ਯੂਨੀਵਰਸਿਟੀ 'ਚ ਕੰਮ ਕਰ ਰਹੇ, ਉਹਨਾਂ ਦੇ ਉੱਤੇ ਹਮਲਾ ਕੀਤਾ ਤੇ ਉਹ ਜ਼ਖਮੀ ਹੋਏ ਆ।
ਹੂੰ ਹੂੰ
ਤੇ ਜਿਹੜਾ ਯੂਨੀਵਰਸਿਟੀ ਦਾ ਕੋਈ ਹੈਗੇ ਨੇ ਸਪੋਕਸ ਪਰਸਨ ਕਹਿ ਲਓ, ਉਹਨਾਂ ਕਿਹਾ ਮੇਰੇ ਭਰਾ ਨੂੰ ਵੀ ਜਿਹੜੀ ਲੱਗੀ ਆ।
ਹੂੰ
ਤੇ ਅਮਰੀਕਾ ਨੇ ਕਿਹਾ ਕਿ ਜੇ ਸ਼ੁਰੂਆਤੀ ਖਬਰਾਂ ਆਈਆਂ ਨੇ ਕਿ ਚਾਕੂ ਨਾਲ ਹਮਲਾ ਕੀਤਾ ਗਿਆ, ਪਰ ਸਾਨੂੰ ਅਜੇ ਇਹਦੀ ਡਿਟੇਲ ਜਿਹੜੀ ਆ ਉਹਦੀ ਅਸੀਂ ਉਡੀਕ ਕਰ ਰਹੇ ਹਾਂ ਕਿ ਉਹਦੀ ਕੀ ਜਿਹੜਾ ਉਹ ਖਬਰਾਂ ਜਿਹੜੀਆਂ ਉਹ ਸਾਹਮਣੇ ਆਉਣਗੀਆਂ।
ਹੂੰ ਜੀ
ਪਰ ਇਹ ਬੜਾ ਸੀਰੀਅਸ ਗੱਲ ਹੈ ਕਿ ਜਿਹੜੀਆਂ ਯੂਨੀਵਰਸਿਟੀਆਂ ਨੇ, ਕਈ ਵਾਰ ਇਦਾਂ ਹੁੰਦਾ ਕਿ ਅਮਰੀਕਨ ਯੂਨੀਵਰਸਿਟੀਆਂ ਨਾਲ ਦੀ ਹੁੰਦੀ ਆ ਤੇ ਸਟਾਫ ਦੇ ਲੋਕ ਜਾਂ ਬੱਚੇ ਇੱਕ ਦੂਜੇ ਦੇਸ਼ਾਂ ਚੋਂ ਪੜ੍ਹਨ ਗਏ ਹੁੰਦੇ ਆ, ਤੇ ਇਦਾਂ ਦੇ ਜੇ ਹਮਲੇ ਹੁੰਦੇ ਆ, ਇੱਕ ਪਾਰਕ 'ਚ ਹਮਲਾ ਹੋਇਆ ਵੈਸੇ ਤੇ ਇਹ ਚਾਕੂ ਨਾਲ ਹਮਲਾ ਕੀਤਾ ਗਿਆ, ਤੇ ਇਹ ਅਜੇ ਅਮਰੀਕਾ ਵੱਲੋਂ ਤੇ ਕੋਈ ਬਹੁਤੀ ਪ੍ਰਤੀਕਿਰਿਆ ਨਹੀਂ ਆਈ, ਪਰ ਇੰਨਾ ਕਿਹਾ ਗਿਆ ਕਿ ਸਾਨੂੰ ਇਹ ਖਬਰ ਮਿਲੀ ਆ, ਅਜੇ ਅਸੀਂ ਡਿਟੇਲ ਇਹਦੀ ਜਾਣਕਾਰੀ ਲੈ ਰਹੇ ਹਾਂ।
ਹੂੰ ਹੂੰ ਜੀ ਬਿਲਕੁਲ। ਪਾਕਿਸਤਾਨ ਦੇ ਸਾਬਕਾ ਵਿਕਟਕੀਪਰ ਬੱਲੇਬਾਜ਼ ਕਾਮਰਾਨ ਅਕਮਲ ਨੇ ਜਿਹੜਾ ਆ ਉਹ ਅਰਸ਼ਦੀਪ ਸਿੰਘ, ਜਿਹੜੇ ਕਿ ਭਾਰਤੀ ਟੀਮ ਦੇ ਵਿੱਚ ਇੱਕ ਸਿੱਖ ਚਿਹਰਾ ਨੇ, ਉਹਨਾਂ ਦੇ ਉੱਤੇ ਇੱਕ ਟਿੱਪਣੀ ਕੀਤੀ ਆ, ਜਿਸ ਨੂੰ ਲੈ ਕੇ ਉਹਨਾਂ ਨੇ ਬਾਅਦ ਚ ਮਾਫੀ ਵੀ ਮੰਗ ਲਈ ਹੈ ਜੀ।
ਉਹ ਕਿਹਾ ਜਾਂਦਾ ਜੇ ਜਦੋਂ ਖਾਸ ਕਰਕੇ ਪਾਕਿਸਤਾਨ ਇੰਡੀਆ ਦਾ ਮੈਚ ਹੁੰਦਾ ਨਾ, ਕਾਫੀ ਟੈਨਸ਼ਨ ਹੋ ਜਾਂਦੀ ਹੈ ਲੋਕਾਂ 'ਚ ਨਾ, ਜਿੱਦਾਂ ਉਹ ਯੁੱਧ ਵਰਗੀ ਸਥਿਤੀ ਬਣ ਜਾਂਦੀ ਆ।
ਜੀ। ਹੂੰ ਜੀ। ਹੂੰ
ਇੱਥੇ ਅਸੀਂ ਇੱਕ ਪ੍ਰੋਗਰਾਮ ਵੀ ਕੀਤਾ ਸੀਗਾ ਕਿ ਕਿਉਂ ਇਦਾਂ ਦੇ ਹਾਲਾਤ ਬਣਦੇ ਆ, ਕਿਉਂਕਿ ਸਾਡੇ ਲੀਡਰਾਂ ਨੇ ਇੰਨਾ ਕੁ ਭੜਕਾ ਕੇ ਰੱਖਿਆ ਹੁੰਦਾ ਕਿ ਸਾਨੂੰ ਪਾਕਿਸਤਾਨ ਆਪਣਾ ਦੁਸ਼ਮਣ ਲੱਗਦਾ ਤੇ ਪਾਕਿਸਤਾਨੀਆਂ ਨੂੰ ਅਸੀਂ ਦੁਸ਼ਮਣ ਲੱਗਦੇ ਆ।
ਹੂੰ ਜੀ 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 ਜੀ।
ਤੇ ਉਹ ਅਖੀਰਲੇ ਓਵਰ ਦੇ ਵਿੱਚ ਉਹਨਾਂ 18 ਰਨ ਬਣਾਉਣੇ ਸੀਗੇ ਤੇ ਕੁਦਰਤੀ ਅਰਸ਼ਦੀਪ ਜਿਹੜਾ ਮੁੰਡਾ ਬੜਾ ਅੱਜ ਕੱਲ੍ਹ ਚੱਲ ਰਿਹਾ, ਸਿੱਖ ਮੁੰਡਾ, ਉਹਨੂੰ ਓਵਰ ਮਿਲਿਆ ਤੇ ਉਹਦੇ ਤੇ ਉਹਨੇ ਜਿਹੜਾ ਸਾਬਕਾ ਵਿਕਟ ਕੀਪਰ ਆ, ਉਹਨੇ ਕਹਿ ਦਿੱਤਾ ਕਿ 12 ਵੱਜ ਗਏ, ਹੁਣ ਕੁਝ ਨਹੀਂ ਹੋਣ ਲੱਗਾ, ਕਿਉਂਕਿ ਸਰਦਾਰ ਹੈ ਅੱਗੇ ਤੇ ਕੁਝ ਨਹੀਂ ਹੋਣ ਲੱਗਾ।
ਹੂੰ ਜੀ ਜੀ ਜੀ। ਹਾਂਜੀ। ਜੀ। ਹੂੰ ਹੂੰ ਜੀ
ਪਰ ਕਿਉਂਕਿ ਸਰਦਾਰ ਨੇ ਫਿਰ ਛੱਕੇ ਛੁਡਾਤੇ ਤੇ 18 ਬਣਾਉਣੇ ਸੀ, 11 ਹੀ ਬਣਾ ਸਕੇ ਤੇ ਉਹ ਟੀਮ ਹਾਰ ਗਈ।
ਜੀ ਜੀ।
ਇਹਦੇ ਉੱਤੇ ਫਿਰ ਜਿਹੜੇ ਭਾਰਤੀ ਕ੍ਰਿਕਟ ਟੀਮ ਦੇ ਸਾਬਕਾ ਪਲੇਅਰ ਆ ਹਰਭਜਨ ਸਿੰਘ, ਉਹ ਸਿੱਖ ਆ, ਉਹਨਾਂ ਨੇ ਬੜਾ ਬੁਰਾ ਮਨਾਇਆ ਤੇ ਉਹਨਾਂ ਨੇ ਫਿਰ ਕਾਫੀ ਕੁਝ ਸੁਣਾਈਆਂ ਉਹਨੂੰ ਕਿ ਤੈਨੂੰ ਸ਼ਰਮ ਆਉਣੀ ਚਾਹੀਦੀ ਆ, ਤੂੰ ਸਿੱਖਾਂ ਦੇ 12 ਵਜਾ ਰਿਹਾ, ਤੈਨੂੰ ਪਤਾ 12 ਵਜੇ ਅਸੀਂ ਕੀ ਕਰਦੇ ਰਹੇ ਆ, ਆਪਣੀਆਂ ਧੀਆਂ ਭੈਣਾਂ ਨੂੰ ਛੁਡਾ ਕੇ ਲਿਆਉਂਦੇ ਰਹੇ ਤੇ ਉਹ ਜਿਹੜੇ ਅਬਦਾਲੀ ਰਿਆਉਂਦੇ ਉਹਨਾਂ ਦੇ ਛੱਕੇ ਛੁਡਾਉਂਦੇ ਰਹੇ ਆ।
ਹੂੰ ਹੂੰ ਜੀ। ਹੂੰ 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 ਜੀ ਜੀ ਜੀ।
ਤੇ ਫਿਰ ਉਹਨੂੰ ਅਹਿਸਾਸ ਹੋਇਆ ਕਿ ਮੇਰੇ ਕੋਲ ਗਲਤੀ ਹੋ ਗਈ ਆ। ਤੇ ਕਾਮਰਾਨ ਅਕਮਲ ਨੇ ਨਾ ਸਿਰਫ ਆਪਣੇ ਹਰਭਜਨ ਕੋਲੋਂ ਮਾਫੀ ਮੰਗੀ ਆ, ਉਹਨੇ ਪੂਰੇ ਸਿੱਖ ਜਗਤ ਕੋਲੋਂ ਮਾਫੀ ਮੰਗੀ ਆ।
ਹੂੰ ਜੀ। ਹੂੰ
ਉਹਨੇ ਕਿਹਾ ਕਿ ਮੈਂ ਸਿੱਖਾਂ ਦੀ ਬਹੁਤ ਇੱਜ਼ਤ ਕਰਦਾ, ਮੇਰੇ ਵਾਕਈ ਸ਼ਬਦ ਗਲਤ ਸੀ, ਅਪਮਾਨਜਨਕ ਸੀਗੇ, ਮੈਂ ਉਹ ਮਹਿਸੂਸ ਕਰਦਾ ਤੇ ਉਹਦੇ ਲਈ ਮੈਂ ਖਿਮਾ ਮੰਗਦਾ।
ਹੂੰ ਜੀ।
ਮੈਂ ਨਾਲ ਦੀ ਨਾਲ ਸਾਰੇ ਸਿੱਖਾਂ ਕੋਲੋਂ ਵੀ ਇਹਦੀ ਖਿਮਾ ਮੰਗਦਾ ਕਿ ਮੈਂ ਕਹਿ ਬੈਠਾ ਵਾਂ।
ਹੂੰ ਜੀ। ਹੂੰ
ਮਲੇਵਰੀਆ ਨੇ ਕਿਹਾ ਕਿ ਅਚਾਨਕ ਹੋ ਗਿਆ ਜਾਂ ਗਲਤ ਕਿਹਾ ਗਿਆ, ਉਹਨੇ ਕਿਹਾ ਕਿ ਮੇਰੇ ਮੂੰਹੋਂ ਅਪਮਾਨਜਨਕ ਸ਼ਬਦ ਨਿਕਲਿਆ ਤੇ ਉਹਨੂੰ ਮੈਂ ਮਾਫੀ ਮੰਗਦਾ।
ਜੀ ਜੀ। ਜੀ ਬਿਲਕੁਲ। ਹਾਲ ਦੇ ਵਿੱਚ Punjab ਦੇ ਚਾਰ ਮੌਜੂਦਾ ਵਿਧਾਇਕ ਅਮਰਿੰਦਰ ਸਿੰਘ ਰਾਜਾ ਵੜਿੰਗ, ਸੁਖਜਿੰਦਰ ਸਿੰਘ ਰੰਧਾਵਾ ਤੇ ਗੁਰਮੀਤ ਸਿੰਘ ਮੀਤ ਹੇਰ, ਡਾਕਟਰ ਰਾਜਕੁਮਾਰ ਚੱਬੇਵਾਲ ਤੇ ਹਰਿਆਣਾ ਦੇ ਮੁਲਾਨਾ ਤੋਂ ਮੌਜੂਦ ਵਿਧਾਇਕਾਂ ਤੋਂ ਜਿਹੜਾ ਆ ਉਹ ਲੋਕ ਸਭਾ ਦੇ ਮੈਂਬਰ ਜਿਹੜੇ ਚੁਣੇ ਗਏ ਆ।
ਹਾਂਜੀ, ਇਹ Punjab ਤੇ ਹਰਿਆਣਾ ਹਾਈ ਕੋਰਟ ਦੇ ਇੱਕ ਵਕੀਲ ਵੱਲੋਂ ਇਹ ਗੱਲ ਖਬਰ ਜਿਹੜੀ ਆ ਉਹ ਸਾਹਮਣੇ ਆ ਰਹੀ ਆ ਕਿ 20 ਜੂਨ ਤੋਂ ਪਹਿਲਾਂ ਪਹਿਲਾਂ ਇਹਨਾਂ ਸਾਰੇ ਜਿਹੜੇ ਵਿਧਾਇਕ ਆ, ਵੇਖੋ ਪਤਾ ਕੀ ਹੁੰਦਾ, ਇਹ ਜਿਹੜੇ ਹੁਣ ਜਿੱਦਾਂ ਜਿੰਨੀ ਡੇਟ ਤੋਂ ਇਹ ਅਸਤੀਫੇ ਦੇਣਗੇ ਓਨੇ ਚਿਰ ਜੇ ਲੀਗਲੀ ਵਿਧਾਇਕ ਵੀ ਨੇ, ਸਾਰੇ ਬੈਨੀਫਿਟ ਲੈਣ ਦੇ ਵੀ ਹੱਕਦਾਰ ਨੇ ਉੱਥੋਂ ਇਹ।
ਜੀ। ਹੂੰ ਜੀ। ਜੀ। ਹੂੰ ਹੂੰ ਹੂੰ
ਤੇ ਉਹਨਾਂ ਨੇ ਕਿਹਾ ਕਿ ਇਹਦੇ ਵੀ ਕੋਈ ਸਿਸਟਮ ਆ, ਇਦਾਂ ਨਹੀਂ ਹੈ ਵੀ ਤੁਸੀਂ ਦੋ ਦੋ ਸੀਟਾਂ ਤੇ ਇਕੱਠੇ ਬਣੇ ਰਹੋ।
ਹੂੰ
ਉਹਨਾਂ ਸਾਰਿਆਂ ਨੂੰ ਕਿਹਾ, ਇਹ ਚਾਰ ਤੇ Punjab ਦੇ ਨੇ ਜਿਨ੍ਹਾਂ ਦੇ ਤੁਸੀਂ ਨਾਂ ਲਏ, ਤੇ ਇੱਕ ਹਰਿਆਣੇ ਤੋਂ ਵੀ ਆ।
ਜੀ। ਜੀ ਜੀ।
ਤੇ Punjab ਹਰਿਆਣਾ ਹਾਈ ਕੋਰਟ ਤੋਂ ਇਹ ਗੱਲ ਆਈ, ਹੇਮੰਤ ਕੁਮਾਰ ਵਕੀਲ ਨੇ ਜਿਨ੍ਹਾਂ ਨੇ ਇਹ ਬਿਆਨ ਦਿੱਤਾ, ਉਹਨਾਂ ਕਿਹਾ ਕਿ ਜੇ 20 ਤਰੀਕ ਤੱਕ ਤੁਸੀਂ ਆਪਣੇ ਐਮਐਲਏ ਦੇ ਜਿਹੜੇ ਅਹੁਦੇ ਹਨ ਉਹਨੂੰ ਅਸਤੀਫਾ ਨਹੀਂ ਦਿੰਦੇ ਤੇ ਤੁਹਾਡੀ ਜਿਹੜੀ ਲੋਕ ਸਭਾ ਦੀ ਚੁਣੀ ਹੋਈ ਸੀਟ ਉਹਨੂੰ ਖਾਲੀ ਕਰ ਦਿੱਤਾ ਜਾਊਗਾ, ਉਹਨੂੰ ਸਮਝਿਆ ਜਾਊਗਾ ਕਿ ਖਾਲੀ ਆ ਤੇ ਉੱਥੋਂ ਫਿਰ ਦੁਬਾਰਾ ਇਲੈਕਸ਼ਨ ਹੋਊਗੀ, ਤੁਸੀਂ ਮੈਂਬਰ ਪਾਰਲੀਮੈਂਟ ਨਹੀਂ ਰਹੋਗੇ।
ਜੀ। ਹੂੰ ਜੀ। ਹੂੰ ਹੂੰ ਹੂੰ
ਸੋ ਇਹ ਪਤਾ ਨਹੀਂ ਇਹ ਪਹਿਲੀ ਵਾਰ ਇਦਾਂ ਦੀ ਗੱਲ ਸੁਣਨ ਨੂੰ ਮਿਲੀ ਆ ਕਿ ਇਦਾਂ ਹੁੰਦਾ ਆ ਜਾਂ ਨਹੀਂ ਹੁੰਦਾ, ਕੀ ਕਾਰਨ ਆ।
ਹੂੰ ਹੂੰ
ਪਰ ਜਦੋਂ ਉਹ ਚੁਣੇ ਹੀ ਗਏ ਆ ਦੂਜੇ ਸਦਨ ਲਈ, ਉੱਪਰਲੇ ਸਦਨ ਲਈ, ਤੇ ਉਹਨਾਂ ਨੂੰ ਆਪਣੇ ਆਪ ਹੀ ਇੱਥੋਂ ਅਸਤੀਫਾ, ਮੇਰੇ ਖਿਆਲ 'ਚ ਅਸਤੀਫਾ ਨਾ ਵੀ ਦੇਣ ਤਾਂ ਅਸਤੀਫਾ ਮੰਨ ਲੈਣਾ ਚਾਹੀਦਾ।
ਹੂੰ ਜੀ।
ਵੈਸੇ ਤੇ ਇਹ ਤਰੀਕਾਕਾਰ ਹੀ ਗਲਤ ਹੈ। ਮੈਂ ਤੇ ਸਮਝਦਾ ਕਿ ਡੈਮੋਕ੍ਰੇਸੀ ਲਈ ਇਹ ਚੀਜ਼ ਜਿਹੜੀ ਹੈ ਨਾ, ਦੋ ਤਿੰਨ ਚੀਜ਼ਾਂ ਕਈ ਵਾਰ ਵੇਖਿਆ ਜਿਹੜੇ ਅਸੀਂ ਕਹਿੰਦੇ ਆ ਨਾ ਰਿਫਾਰਮ ਹੋਣੇ ਚਾਹੀਦੇ ਡੈਮੋਕ੍ਰੇਸੀ 'ਚ, ਉਹਦੇ ਵਿੱਚ ਇੱਕ ਤੇ ਇਹ ਆ ਕਿ ਇੱਕ ਹੀ ਵਿਅਕਤੀ ਦੋ ਜਗ੍ਹਾ ਤੋਂ ਖੜਾ ਹੋ ਜਾਂਦਾ।
ਹੂੰ ਜੀ। ਹੂੰ ਹੂੰ
ਦੇਖੋ ਹੁਣ ਨੇਸ਼ਨ ਦੇ ਉੱਤੇ ਕਿੰਨਾ ਭਾਰ ਪਊਗਾ।
ਜੀ।
ਹੁਣ ਰਾਹੁਲ ਗਾਂਧੀ ਦੋ ਜਗ੍ਹਾ ਤੋਂ ਜਿੱਤੇ ਆ, ਇੱਕ ਸੀਟ ਉਹਨਾਂ ਖਾਲੀ ਕਰਨੀ ਆ ਅੱਜ ਕੱਲ੍ਹ 'ਚ, ਉਹਦੇ ਉੱਤੇ ਦੁਬਾਰਾ ਇਲੈਕਸ਼ਨ ਹੋਣੀ ਆ।
ਹੂੰ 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 ਬਿਲਕੁਲ। ਹੂੰ
ਸਰਕਾਰ ਦਾ ਪੈਸਾ, ਇਲੈਕਸ਼ਨ ਕਮਿਸ਼ਨ ਦੀ ਐਨਰਜੀ, ਲੋਕਾਂ ਦੀ ਐਨਰਜੀ ਦੁਬਾਰਾ ਫੇਰ ਉਸੇ ਮਾਹੌਲ 'ਚ ਜਾਣਗੇ।
ਜੀ। ਹੂੰ
ਤੇ ਦੂਸਰਾ ਇਹ ਪਤਾ ਨਹੀਂ ਕਿਉਂ ਫੈਸਿਲਿਟੀ ਦਿੱਤੀ ਹੋਈ ਇਹਨਾਂ ਨੇ। ਔਰ ਦੂਸਰੀ ਜਿਹੜੇ ਪਹਿਲੋਂ ਹੀ ਚੁਣੇ ਹੋਏ ਨੁਮਾਇੰਦੇ ਹੁੰਦੇ ਆ, ਹੁਣ Punjab 'ਚ ਕੀ ਹੋਇਆ, 5 ਤੇ ਮੰਤਰੀ ਖਿਲਾਰਤੇ, 4 ਐਮਐਲਏ ਖਿਲਾਰਤੇ।
ਹੂੰ ਹੂੰ ਜੀ। ਹੂੰ
ਇਹਦਾ ਮਤਲਬ ਇਹ ਹੋਇਆ ਕਿ ਪਹਿਲੀ ਗੱਲ ਤੇ 2 ਮਹੀਨੇ ਜਿੰਨਾ ਚਿਰ ਇਲੈਕਸ਼ਨ 'ਚ ਰਹੇ ਆ, ਇਹਨਾਂ ਦਾ ਕੰਮਕਾਰ ਇਫੈਕਟ ਹੋਇਆ ਹੋਏਗਾ।
ਹੂੰ ਜੀ।
ਦੂਜੀ ਗੱਲ ਇਹ ਉਹਨਾਂ ਤੋਂ ਤਨਖਾਹਾਂ ਲੈ ਰਹੇ ਆ, ਬੈਨੀਫਿਟ ਲੈ ਰਹੇ ਆ ਸਾਰੇ, ਤੇ ਲੜ ਰਹੇ ਆ, ਆਪਣੀ ਇਲੈਕਸ਼ਨ ਲੜ ਰਹੇ ਨੇ ਜੀ।
ਹੂੰ ਹੂੰ ਜੀ ਜੀ ਜੀ।
ਜਾਂ ਤੇ ਇਦਾਂ ਦਾ ਕੋਈ ਵਿਧਾਨ ਬਣੇ ਕਿ ਇਹਨਾਂ ਨੂੰ ਅਸਤੀਫੇ ਦੇ ਕੇ ਇਲੈਕਸ਼ਨ ਲੜਾਇਆ ਜਾਵੇ, ਫਿਰ ਹੁੰਦੇ ਅਸਤੀਫੇ ਦਿੱਤੇ ਹੁੰਦੇ ਤੇ ਜਿਹੜੇ ਹੁਣ ਪੰਜਾਂ ਮਿਨਿਸਟਰਾਂ ਚੋਂ 4 ਹਾਰ ਗਏ ਆ ਤੇ ਉਹ ਆਪਣੇ ਘਰ ਤੁਰਦੇ ਜਾ ਕੇ, ਐਮਐਲਏ ਰਹਿੰਦੇ ਇਕੱਲੇ।
ਹੂੰ ਜੀ। ਹੂੰ ਜੀ।
ਮੇਰੇ ਖਿਆਲ ਤੇ ਐਮਐਲਏ ਵੀ ਨਹੀਂ ਰਹਿਣੇ ਚਾਹੀਦੇ।
ਹੂੰ
ਜਦੋਂ ਤੁਸੀਂ ਉਹਨੂੰ ਦੂਜੀ ਜ਼ਿੰਮੇਵਾਰੀ ਦੇਣ ਨੂੰ ਖੜੇ ਕੀਤਾ ਆ, ਤੇ ਫਿਰ ਜਿਹੜਾ ਇਹ ਤਰੀਕਾਕਾਰ ਹੈ ਇਹ ਗਲਤ ਹੈ, ਭਾਵੇਂ ਕੋਈ ਵੀ ਪਾਰਟੀ ਕਰਦੀ ਆ।
ਜੀ। ਹੂੰ
ਕੱਲ ਨੂੰ ਜੇ ਕਦੀ ਸੁਧਾਰ ਹੋਣਗੇ ਡੈਮੋਕ੍ਰੇਸੀ ਦੇ, ਜਿੱਦਾਂ ਆਪਾਂ ਬਹੁਤ ਚਿਰ ਤੋਂ ਵੱਡੀ ਮੰਗ ਹੈ ਲੋਕਾਂ ਦੀ, ਦੋ ਤਿੰਨ ਮੰਗਾਂ ਨੇ ਹਰਿੰਦਰ।
ਜੀ। ਹੂੰ
ਇੱਕ ਤੇ ਇਹ ਆ ਕਿ ਜਿਹੜਾ ਮੈਨੀਫੈਸਟੋ ਹੁੰਦਾ ਇਹਨੂੰ ਲੀਗਲ ਡਾਕੂਮੈਂਟ ਬਣਾਇਆ ਜਾਵੇ, ਇਹ ਵੱਡੀ ਵੱਡੀ ਮੰਗ ਹੈ, ਇਹ ਹੋਣੀ ਚਾਹੀਦੀ ਆ, ਕਦੀ ਨਾ ਕਦੀ ਇਹ ਹੋਊਗੀ, ਅੱਜ ਨਹੀਂ ਤੇ ਕੱਲ ਹੋਏਗੀ।
ਹੂੰ ਜੀ। ਜੀ। ਹੂੰ
ਦੂਸਰੀ ਵੱਡੀ ਮੰਗ ਹੈ ਰੀਕਾਲ ਦੀ।
ਹੂੰ
ਬਹੁਤ ਸਾਰੇ ਸਵੀਡਨ ਵਰਗੇ, ਨਾਰਵੇ ਵਰਗੇ ਮੁਲਕਾਂ 'ਚ, ਈਵਨ ਸਾਡੇ BC 'ਚ ਜਿਹੜੀ ਵਿਧਾਨ ਸਭਾ ਜਾਂ ਕਹਿ ਲਓ ਪ੍ਰੋਵਿੰਸ਼ੀਅਲ ਪਾਰਲੀਮੈਂਟ ਹੈ, ਉਹਦੇ ਵਿੱਚ ਪ੍ਰੋਵੀਜ਼ਨ ਹੈਗੀ ਆ ਕਿ ਜੇ ਤੁਸੀਂ ਆਪਣੇ ਚੁਣੇ ਹੋਏ ਨੁਮਾਇੰਦੇ ਤੋਂ, ਉਹਦੇ ਕੰਮਕਾਰ ਤੋਂ ਸੈਟੀਸਫਾਈ ਨਹੀਂ, ਤੇ ਤੁਸੀਂ ਪਟੀਸ਼ਨ ਦੇ ਰੂਪ ਵਿੱਚ ਐਜ ਏ ਵੋਟਰ ਇਕੱਠੇ ਹੋ ਕੇ ਕੋਈ ਇੱਕ ਖਾਸ ਗਿਣਤੀ ਤੱਕ ਤੁਸੀਂ ਕਹਿੰਦੇ ਹੋ ਕਿ ਅਸੀਂ ਇਹਨੂੰ ਨਹੀਂ ਰੱਖਣਾ ਚਾਹੁੰਦੇ, ਇਹਨੂੰ ਕਾਲ ਬੈਕ ਕਰਨਾ ਚਾਹੁੰਦੇ ਆ, ਤੇ ਉਹਨੂੰ ਵਾਪਸ ਆਉਣਾ ਪੈਂਦਾ।
ਹਾਂਜੀ। ਹੂੰ ਜੀ। ਹੂੰ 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 ਜੀ।
ਇਹ ਇਹੋ ਜਿਹੇ ਸੁਧਾਰ ਜਿਹੜੇ ਬਹੁਤ ਜ਼ਰੂਰੀ ਆ, ਨਹੀਂ ਤੇ ਜਿਹੜਾ ਇੱਕ ਵਾਰੀ ਬਣ ਜਾਂਦਾ ਨਾ ਜੀ MLA, ਉਹ ਸਮਝਦਾ ਕਿ ਮੈਂ ਤੇ ਇਲਾਕੇ ਦਾ ਬਾਦਸ਼ਾਹ ਹਾਂ, ਬਾਕੀ ਜਿਹੜੇ ਲੋਕ ਤੁਰੇ ਫਿਰਦੇ ਆ ਇਹ ਮੇਰੀ ਪਰਜਾ ਹੈ ਸਾਰੀ।
ਬਿਲਕੁਲ। ਹੂੰ ਬਿਲਕੁਲ। ਹੂੰ
ਉਹ ਬੜੇ ਮਾਣ ਨਾਲ ਕਹਿੰਦਾ ਮੇਰਾ ਹਲਕਾ, ਮੇਰਾ ਹਲਕਾ, ਤੇ ਜਿਹੜੇ ਬਾਕੀ ਲੋਕ ਉਹਨਾਂ ਦਾ ਹਲਕਾ ਨਹੀਂ ਰਹਿੰਦਾ, ਫਿਰ ਉਹ ਤੇਰਾ ਹਲਕਾ ਤੁਸੀਂ ਮੁੱਲ ਨਹੀਂ ਖਰੀਦ ਲਿਆਂਦਾ ਹਲਕਾ ਜੋ ਇੱਕ ਵਾਰ ਚੁਣਿਆ ਗਿਆ ਉਹਦਾ।
ਹੂੰ ਜੀ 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 ਬਿਲਕੁਲ। ਬਾਕੀ ਫਿਰ ਪਰਿਵਾਰਵਾਦ ਦੇ ਵਿੱਚ ਤੁਰ ਪੈਂਦੇ ਹੈਗਾ ਕਿ ਫਿਰ ਪਰਿਵਾਰ ਜਿਹੜਾ ਅੱਗੇ।
ਹਾਂਜੀ,
ਭਗਵੰਤ ਮਾਨ ਹੋਰਾਂ ਨੂੰ ਬੜਾ ਟਰੋਲ ਕੀਤਾ ਜਾ ਰਿਹਾ ਵਾ, 13 ਦੀਆਂ 13 ਸੀਟਾਂ ਕਰਦੇ ਸੀਗੇ ਤੇ ਨਾਲ ਦਿੱਲੀ ਚੋਂ ਕਹਿੰਦੇ 7 ਆ ਜਾਣੀਆਂ ਤੇ ਫਲਾਣੇ ਥਾਂ ਤੋਂ ਇੰਨੀਆਂ ਆ ਜਾਣੀਆਂ, ਉਸ ਚੀਜ਼ ਨੂੰ ਲੈ ਕੇ ਬੜਾ ਟਰੋਲ ਕੀਤਾ ਜਾ ਰਿਹਾ ਵਾ ਭਗਵੰਤ ਮਾਨ ਹੋਰਾਂ ਨੂੰ, ਕਹਿੰਦੇ ਬੋਲਣ ਤੋਂ ਪਹਿਲਾਂ ਸੋਚਣਾ ਚਾਹੀਦਾ ਸੀਗਾ।
ਆਓ ਜੀ, ਭਗਵੰਤ ਮਾਨ ਹੋਰਾਂ ਨੇ ਸ਼ਾਇਦ ਓਵਰ ਕੌਨਫੀਡੈਂਸ, ਜਿੱਦਾਂ ਦਾ ਬੀਜੇਪੀ ਨੂੰ ਓਵਰ ਕੌਨਫੀਡੈਂਸ ਸੀ, ਉਹੋ ਜਿਹਾ ਭਗਵੰਤ ਮਾਨ ਨੂੰ ਸੀ। ਹੁਣ ਭਗਵੰਤ ਮਾਨ ਤੇ ਕਹਿੰਦੇ ਫਿਰਦੇ ਆ ਜਦੋਂ ਮਿਲਦੇ ਆ ਲੋਕਾਂ ਨੂੰ ਜਾਂ ਆਪਣੇ ਲੀਡਰਾਂ ਨੂੰ ਬੁਲਾ ਬੁਲਾ ਕੇ ਆਪਣੇ ਹਾਰਨ ਦਾ ਮੰਥਨ ਕਰ ਰਹੇ ਆ, ਤੇ ਹੈਰਾਨੀ ਦੀ ਗੱਲ ਆ ਕਿ ਜਿਹੜੇ ਲੋਕ ਟਾਰਗੇਟ ਦਿੰਦੇ ਆ ਮੰਥਨ ਕਰਨ ਵਾਲੇ ਵੀ ਉਹੀ ਆ।
ਹੂੰ ਜੀ। ਹੂੰ
ਤੇ ਇਹ ਇਹਨਾਂ ਨੂੰ ਪੁੱਛੇ ਵੀ ਤੁਸੀਂ ਟਾਰਗੇਟ ਦਿੱਤਾ ਸੀ, ਮੰਥਨ ਤੇ ਤੁਹਾਡਾ ਹੋਣਾ ਚਾਹੀਦਾ।
ਹੂੰ
ਤੇ ਹੁਣ ਉਹ ਕਹਿ ਰਿਹਾ ਜੀ ਜਿੱਦਾਂ ਇਹਦਾ ਕੀ ਆ, ਬੀਜੇਪੀ 400 ਕਹਿੰਦੀ ਸੀ, ਉਹ 240 ਤੇ ਰਹਿ ਗਈ, ਜੇ ਅਸੀਂ 13 ਕਹਿ ਤਾ ਤੇ ਫਿਰ ਕੀ ਹੋਇਆ।
ਜੀ। ਹੂੰ
ਨਾਲ ਇਹ ਵੀ ਕਹਿ ਰਹੇ ਹੋ ਕਿ ਲੋਕਾਂ ਨੇ ਸਾਨੂੰ ਹਰਾਇਆ ਨਹੀਂ ਗਾ, ਲੋਕਾਂ ਨੇ ਸਾਨੂੰ ਜਗਾਇਆ ਆ।
ਜੀ
ਲੋਕ ਜਿਹੜੇ ਆ ਵੋਟਿੰਗ ਬਹੁਤ ਚੰਗੀ ਹੋਈ ਆ, ਸਭ ਕੁਝ ਠੀਕ ਠਾਕ ਹੋਇਆ, ਲੋਕਾਂ ਨੇ ਸਾਨੂੰ ਜਗਾਇਆ ਕਿ ਜਿਹੜੇ ਕੰਮ ਅਸੀਂ ਕਰਨੇ ਚਾਹੀਦੇ ਆ ਉਹ ਅਸੀਂ ਤੇਜ਼ੀ ਨਾਲ ਕਰਾਂਗੇ, ਜਿਹੜੇ ਕੰਮ ਅਸੀਂ ਨਹੀਂ ਕਰ ਸਕੇ ਹੁਣ ਕਰਾਂਗੇ, ਜਿਹੜੇ ਕੰਮ ਅੱਗੇ ਕਰ ਰਹੇ ਉਹਨਾਂ ਨੂੰ ਡਬਲ ਕਰਾਂਗੇ।
ਜੀ। ਹੂੰ ਜੀ ਜੀ ਜੀ।
ਹੁਣ ਇਹੋ ਜਿਹੇ ਵਾਅਦੇ ਕਰ ਰਹੇ ਆ, ਇਹ ਤਾਂ ਲੋਕ ਵੇਖਣਗੇ ਵੀ ਉਹ ਕਿੰਨੀ ਕੁ ਨਾਰਾਜ਼ਗੀ ਆ।
ਹੂੰ
ਆਪਾਂ ਇਲੈਕਸ਼ਨ ਦੇ ਦੌਰਾਨ ਵੀ ਰਿੰਦਰ ਵੇਖਿਆ ਸੀਗਾ ਕਿ ਭਗਵੰਤ ਮਾਨ ਹੋਰਾਂ ਨੂੰ ਵੀ ਲੋਕਾਂ ਦੇ ਸਵਾਲਾਂ ਦਾ ਕਾਫੀ ਸਾਹਮਣਾ ਕਰਨਾ ਪੈ ਰਿਹਾ ਸੀਗਾ, ਲੋਕ ਉਹਨਾਂ ਤੋਂ ਨਾਰਾਜ਼ ਸੀਗੇ।
ਬਿਲਕੁਲ। ਹੂੰ ਹੂੰ ਹੂੰ
ਹੁਣ ਕੱਲ੍ਹ ਦਾ ਬੜੀ ਤਰ੍ਹਾਂ ਦੇ ਬਿਆਨ ਆਉਣੇ ਸ਼ੁਰੂ ਹੋਏ। ਅੱਜ ਹੀ ਮੈਨੂੰ ਕਿਸੇ ਸੱਜਣ ਦਾ ਫੋਨ ਆਇਆ ਸੀ ਕਿ ਤੁਹਾਡੇ ਇਲਾਕੇ ਦੇ ਮੰਤਰੀ ਸਾਹਿਬਾਨ ਨੇ ਕੁਲਦੀਪ ਧਾਲੀਵਾਲ ਦੀ, ਉਹਨਾਂ ਦੀ ਕੋਈ ਵੀਡੀਓ ਵਾਇਰਲ ਹੋ ਰਹੀ ਆ, ਉਹ ਕਹਿ ਰਿਹਾ ਕਿ ਮੈਨੂੰ ਸਾਜ਼ਿਸ਼ ਨਾਲ ਹਰਾਇਆ ਗਿਆ, ਇਹ ਸਾਜ਼ਿਸ਼ੀ ਲੋਕ ਮੇਰੇ ਆਲੇ ਦੁਆਲੇ ਸੀਗੇ।
ਜੀ। ਹੂੰ ਜੀ। ਹੂੰ
ਹੁਣ ਇਹ ਵੇਖਿਆ ਜਾਵੇ, ਮੈਨੂੰ ਪੁੱਛ ਰਹੇ ਸੀ ਕਿ ਤੁਹਾਡੀ ਜਾਣਕਾਰੀ 'ਚ ਹੋਵੇ ਵੀ ਕੌਣ ਸੀ ਸਾਜ਼ਿਸ਼ੀ ਲੋਕ।
ਅੱਛਾ।
ਹੁਣ ਮੈਨੂੰ ਤਾਂ ਇਸ ਗੱਲ ਦਾ ਪਤਾ ਨਹੀਂ।
ਹੂੰ ਜੀ।
ਤੇ ਜਿਹੜੀ ਪੋਲਿਟਿਕਸ ਹੈ ਬਈ ਬੜੀ ਗਹਿਰੀ ਚੀਜ਼ ਹੈ, ਜੇ ਸਾਨੂੰ ਇਹ ਆਉਂਦੀ ਹੋਵੇ ਤੇ ਅਸੀਂ ਵੀ ਕਿਤੇ MLA MP ਬਣ ਜਾਂਦੇ, ਸਾਨੂੰ ਕੀ ਲੋੜ ਸੀ।
ਜੀ। ਜੀ ਜੀ
ਸੋ ਹਾਲਾਤ ਇਹ ਆ ਕਿ ਸਾਨੂੰ ਉਸ ਪੋਲਿਟਿਕਸ ਦੀ ਉਦਾਂ ਦੀ ਸਮਝ ਨਹੀਂ ਆ ਜਿਹੜੀ ਇਹ ਲੋਕ ਕਰਦੇ ਆ, ਕਿ ਉਹਦੀਆਂ ਸਾਜ਼ਿਸ਼ਾਂ ਹੁੰਦੀਆਂ, ਇਹਦੇ ਪਿੱਛੇ ਕੀ ਚੱਲ ਰਿਹਾ ਹੁੰਦਾ ਇਹ ਪਤਾ ਨਹੀਂ ਹੈ ਜੀ।
ਜੀ ਜੀ ਜੀ। ਬਿਲਕੁਲ ਬਿਲਕੁਲ। ਅਗਲੀ ਗੱਲ ਕਰੀਏ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਲੈ ਕੇ ਬੜੇ ਲੋਕ ਜਿਹੜੇ ਸਵਾਲ ਇਹ ਕਰ ਰਹੇ ਆ ਕਿ ਉਹਨਾਂ ਨੂੰ ਬਾਹਰ ਜਿਹੜਾ ਆ ਹੁਣ ਲਿਆਂਦਾ ਜਾਊ ਜੇਲ੍ਹ ਚੋਂ ਜਾਂ ਨਹੀਂ ਲਿਆਂਦਾ ਜਾਊ, ਇਹਦਾ ਕੀ ਕ੍ਰਾਈਟੇਰੀਆ ਜਿਹੜਾ ਆ ਉਹ ਹੈਗਾ ਆ ਆਉਣ ਦਾ। ਕੁਝ ਵਕੀਲਾਂ ਦੇ ਵੀ ਬਿਆਨ ਜਿਹੜੇ ਸੁਣੇ, ਉਹ ਕਹਿੰਦੇ ਜ਼ਰੂਰੀ ਨਹੀਂ ਹੁੰਦਾ ਕਿ ਜਿਹੜਾ ਵਿਅਕਤੀ ਜਿੱਤ ਗਿਆ ਉਹ ਜੇਲ੍ਹ ਚੋਂ ਬਾਹਰ ਆਊਗਾ ਹੀ।
ਨਹੀਂ, ਇਹ ਤੇ ਵੇਖੋ ਜੀ ਕਾਨੂੰਨੀ ਪੱਖ, ਕਾਨੂੰਨ ਹੋਰ ਚੀਜ਼ ਆ।
ਹੂੰ
ਜੇ ਕੋਈ ਬੰਦਾ ਅਹੁਦੇ ਤੇ ਰਹਿੰਦੇ ਆ ਜਾਂ ਐਮਪੀ ਬਣ ਕੇ ਕਤਲ ਕਰ ਦਿੰਦਾ ਤੇ ਉੱਤੇ ਸਜ਼ਾ ਨਹੀਂ ਲੱਗਦੀ।
ਜੀ। ਹੂੰ ਹੂੰ
ਉਹ ਇੱਕ ਦੋ ਇਮਿਊਨਿਟੀ ਹੁੰਦੀ ਆ, ਰਾਸ਼ਟਰਪਤੀ ਦੀ ਹੁੰਦੀ ਆ ਤੇ ਜਾਂ ਜਿਹੜੇ ਡਿਪਲੋਮੈਟ ਹੁੰਦੇ ਦੂਜੇ ਮੁਲਕਾਂ ਦੇ ਆਏ ਉਹਨਾਂ ਤੇ ਇਮਿਊਨਿਟੀ ਲਾਗੂ ਹੁੰਦੀ ਆ।
ਹੂੰ
ਪਰ ਇਹ ਜਿਹੜਾ ਹੈਗਾ ਕਿ ਕੋਈ ਐਮਪੀ ਬਣ ਗਿਆ ਜਾਂ ਐਮਐਲਏ ਬਣ ਗਿਆ ਤੇ ਉਹਦਾ ਇਹ ਰਾਈਟ ਥੋੜਾ ਬਣ ਗਿਆ ਕਿ ਉਹਨੇ ਕਤਲ ਕੀਤਾ ਤੇ ਉਹ ਬਰੀ ਹੋ ਜਾਊਗਾ।
ਹੂੰ ਜੀ।
ਤੇ ਜਿਹੜੇ ਹਾਂ ਇਹ ਸਿਆਸੀ ਕੈਦੀਆਂ ਦੇ ਮਾਮਲੇ 'ਚ ਹੋ ਜਾਂਦਾ ਕਈ ਵਾਰ, ਜਿੱਦਾਂ ਐਨਐਸਏ ਵਗੈਰਾ ਲਾਇਆ ਇਹਨਾਂ ਨੇ, ਤੇ ਸਰਕਾਰ ਚਾਹੇ ਤਾਂ ਕੇਸ ਵਿਡਰਾ ਕਰ ਲਏ ਆਪਣੇ।
ਹੂੰ ਹੂੰ
ਜੇ ਕਾਨੂੰਨੀ ਪਹਿਲੂ ਤੋਂ ਵੇਖਣਗੇ, ਜਿੰਨਾ ਚਿਰ ਉਹ ਕੇਸ ਸਟੈਂਡ ਕਰਦੇ ਆ, ਫਿਰ ਤੇ ਕੋਰਟ ਉੱਤੇ ਨਿਆਂ ਦੇ ਅਮਲ ਤੱਕ ਉੱਤੇ ਉਹਨਾਂ ਨੂੰ ਡਿਟੇਨ ਕਰੂਗੀ। ਤੇ ਜੇ ਸਰਕਾਰ ਹੀ ਉਹ ਕੇਸ ਵਾਪਸ ਲੈ ਲੈਂਦੀ, ਕੇਸ ਹੀ ਵਾਪਸ ਲੈ ਲੈਂਦੀ ਵੀ ਅਸੀਂ ਲੜਦੇ ਨਹੀਂ, ਜਾਂ ਸਾਡੇ ਕੋਲ ਗਲਤ ਹੋ ਗਿਆ ਜਾਂ ਨਹੀਂ ਕਰਨਾ ਚਾਹੀਦਾ, ਜਾਂ ਹੁਣ ਸਮਾਂ ਹਾਲਾਤ ਬਦਲ ਗਏ, ਅਸੀਂ ਵਾਪਸ ਲੈਣਾ ਚਾਹੁੰਦੇ ਆ, ਤੇ ਫਿਰ ਉਹਦੀ ਰਿਹਾਈ ਹੋਣੀ ਵੀ ਜਿਹੜੀ ਆ ਉਹ ਸੰਭਵ ਆ।
ਕਿਉਂਕਿ ਪਰਿਵਾਰ ਜਿਹੜਾ ਉਹ ਚਾਰਾਜੋਈ ਕਰ ਰਿਹਾ ਕਿ ਲੋਕ ਸਭਾ ਦੇ ਸਪੀਕਰ ਜਿਹੜੇ ਉਹ ਪ੍ਰਬੰਧ ਕਰਨ ਕਿ ਨਵੇਂ ਚੁਣੇ ਗਏ ਜਿਹੜੇ ਮੈਂਬਰ ਪਾਰਲੀਮੈਂਟ ਨੇ ਉਹਨਾਂ ਦੀ ਸਹੁੰ ਚੁੱਕਣ ਦਾ ਜਿਹੜਾ ਹੈ ਉਹ ਪ੍ਰਬੰਧ ਕੀਤਾ ਜਾਵੇ।
ਹਾਂ ਅਰਿੰਦਰ, ਇਹ ਬਿਲਕੁਲ ਇਦਾਂ ਹੀ ਆ, ਕਿਉਂਕਿ ਜਿਹੜੀ ਸਾਡੀ ਜੁਡੀਸ਼ਰੀ ਦਾ ਸਿਸਟਮ ਹੈ ਉਹ ਆਪਣੇ ਆਪ 'ਚ ਬੜਾ ਇੰਪੋਰਟੈਂਟ ਆ। ਵੈਸੇ ਇੱਕ ਖਬਰ ਜਿਹੜੀ ਅਸੀਂ ਨਹੀਂ ਲੈ ਸਕੇ, ਉਹ ਬੜੀ ਇੰਪੋਰਟੈਂਟ ਸੀਗੀ।
ਜੀ।
ਜਿਹੜੇ ਟੈਸਲਾ ਦੇ ਐਲਨ ਮਸਕ ਹੈ ਨਾ, ਉਹਨਾਂ ਦਾ ਇੱਕ ਬਿਆਨ ਆਇਆ। ਉਹਨਾਂ ਵੀ ਟਵਿੱਟਰ ਦੇ ਤੇ, ਅੱਜਕੱਲ ਟਵਿੱਟਰ ਤੋਂ ਹੀ ਸਾਰੀ ਜਾਣਕਾਰੀ ਮਿਲਦੀ ਹੈ ਆਪਣਾ ਜਿਹੜਾ ਹੁੰਦਾ ਉੱਤੇ। ਉਹਨਾਂ ਨੇ ਕਿਹਾ ਆ ਕਿ ਜਿਹੜੀ ਐਪਲ ਕੰਪਨੀ ਹੈ ਨਾ, ਆਪਾਂ ਜਾਣਦੇ ਹਾਂ ਜਿਹੜੀਆਂ ਕਾਰਾਂ ਨੇ ਉਹਦੇ ਵਿੱਚ ਜਿਹੜੇ ਚਿਪਸ ਲੱਗਦੇ ਆ, ਬੜੇ ਸਾਰੇ ਪਾਰਟਸ ਲੱਗਦੇ ਆ, ਸਟੀਰੀਓ ਸਿਸਟਮ ਲੱਗਦਾ ਆ, ਉਹ ਵੱਖ-ਵੱਖ ਕੰਪਨੀਆਂ ਬਣਾਉਂਦੀਆਂ ਨੇ, ਸਭ ਕੁਝ ਕਾਰਾਂ ਕੰਪਨੀਆਂ ਆਪ ਹੀ ਨਹੀਂ ਬਣਾਉਂਦੀਆਂ। ਤੇ ਜਿਹੜੀ ਐਪਲ ਕੰਪਨੀ ਆ ਉਹਨੇ ਇੱਕ ਓਪਨ ਜਿਹੜੀ ਹੁੰਦੀ ਹੈ ਨਾ ਆਰਟੀਫੀਸ਼ੀਅਲ ਇੰਟੈਲੀਜੈਂਸ, ਉਹਦੀ ਕਿਸੇ ਕੰਪਨੀ ਦੇ ਨਾਲ ਉਹਨਾਂ ਸਮਝੌਤਾ ਕੀਤਾ ਆ।
ਜੀ,
ਤੇ ਐਲਨ ਮਸਕ ਨੇ ਕਿਹਾ ਕਿ ਇਹਦੇ ਨਾਲ ਸਾਡੀ ਜਿਹੜੀ ਸਾਡਾ ਐਗਰੀਮੈਂਟ ਹੈ ਉਹ ਪ੍ਰਭਾਵਿਤ ਹੁੰਦਾ ਆ ਤੇ ਲੋਕਾਂ ਦੀ ਪ੍ਰਾਈਵੇਸੀ ਜਿਹੜੀ ਉਹ ਜਾਏਗੀ। ਹੁਣ ਪਤਾ ਨਹੀਂ ਆਰਟੀਫੀਸ਼ੀਅਲ ਇੰਟੈਲੀਜੈਂਸ ਤੁਹਾਡੀ ਕਾਰ 'ਚ ਕੀ ਲੱਗ ਜਾਣਾ, ਤੁਸੀਂ ਕਿੱਥੇ ਜਾ ਰਹੇ ਹੋ, ਤੁਹਾਡੀ ਖੁਫੀਆ ਏਜੰਸੀ ਵਾਂਗੂ ਤੁਹਾਡੀ 24 ਘੰਟੇ ਉਹਦੀ ਤੁਹਾਡੀ ਪ੍ਰਾਈਵੇਸੀ ਦੇ ਉੱਤੇ ਹਮਲਾ ਹੈ ਕਿਸਮ ਦਾ। ਤੇ ਐਲਨ ਮਸਕ ਨੇ ਕਿਹਾ ਕਿ ਜੇ ਤੁਸੀਂ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਸਹਾਰਾ ਲਓਗੇ ਤੇ ਐਪਲ ਕੰਪਨੀ ਵਾਲਿਆਂ ਨੂੰ, ਤੇ ਅਸੀਂ ਤੁਹਾਡੇ ਜਿਹੜੇ ਹੈਗੇ ਪ੍ਰੋਡਕਟ ਉਹ ਆਪਣੀਆਂ ਗੱਡੀਆਂ 'ਚ ਨਹੀਂ, ਜਿੰਨੀਆਂ ਸਾਡੀਆਂ ਕੰਪਨੀਆਂ ਉਹ 'ਚ ਅਸੀਂ ਨਹੀਂ ਵਰਤਾਂਗੇ।
ਜੀ
ਸੋ ਆਰਟੀਫੀਸ਼ੀਅਲ ਇੰਟੈਲੀਜੈਂਸ ਨੂੰ ਲੈ ਕੇ ਅੱਜਕੱਲ ਬੜੀ ਚਰਚਾ ਤੇ ਇਹਦੇ ਬੜੇ ਖਤਰੇ ਵੀ ਦਿਖਾਏ ਜਾ ਰਹੇ ਆ। ਬਹੁਤ ਸਾਰੇ ਜਿਹੜੇ ਲੋਕ ਇਹਦੀ ਸਮਝ ਰੱਖਦੇ ਆ ਉਹ ਕਹਿ ਰਹੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਹਰ ਮਨੁੱਖ ਦੇ ਉੱਤੇ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਜਿਹੜੀ ਤਲਵਾਰ ਉਹ ਲਟਕੇਗੀ, ਕਿਸੇ ਵਿਅਕਤੀ ਦੀ ਪ੍ਰਾਈਵੇਸੀ ਨਹੀਂ ਰਹੇਗੀ।
ਜੀ।
ਤੇ ਦੂਜੇ ਪਾਸੇ ਸਾਡੇ ਜਿਹੜੇ ਰੁਜ਼ਗਾਰ ਆ ਉਹਨਾਂ ਨੂੰ ਵੱਡੇ ਪੱਧਰ ਤੇ ਇਫੈਕਟ ਕਰੂਗੀ। ਇਹਦੇ ਲਈ ਅਮਰੀਕਾ 'ਚ ਤੇ ਕਈ ਹੜਤਾਲਾਂ ਵੀ ਹੋ ਚੁੱਕੀਆਂ ਨੇ, ਖਾਸ ਕਰਕੇ ਜਿਹੜੀ ਫਿਲਮ ਇੰਡਸਟਰੀ ਆ ਉਹਦੇ ਨਾਲ ਜਿਹੜੇ ਕੰਮ ਕਰਨ ਵਾਲੇ ਲੋਕ ਆ ਉਹ ਕਹਿੰਦੇ ਆ ਕਿ ਜਿਹੜੀ ਮਨੁੱਖ ਦੀ ਲੋੜ ਜਿਹੜੀ ਬਹੁਤ ਘਟ ਜੂਗੀ।
ਜੀ। ਜੀ।
ਹਾਲਾਂਕਿ ਥੱਲੇ ਮਜ਼ਦੂਰਾਂ ਦੇ ਉੱਤੇ ਕਿੰਨਾ ਕੁ ਇਹਦਾ ਅਸਰ ਹੁੰਦਾ ਹੋਏਗਾ ਤੇ ਉਹਦਾ ਵੀ ਕਿ ਜੇ ਆਰਟੀਫੀਸ਼ੀਅਲ ਇੰਟੈਲੀਜੈਂਸ ਨਾਲ ਬਾਕੀ ਸਭ ਕੁਝ ਹੁੰਦਾ ਤੇ ਪ੍ਰੋਡਕਟ ਵੀ ਉਹਦੇ ਨਾਲ ਬਣਨੇ ਸ਼ੁਰੂ ਹੋ ਜਾਣਗੇ, ਫਿਰ ਮਨੁੱਖ ਦੇ ਹੱਥਾਂ ਦੀ ਸ਼ਾਇਦ ਲੋੜ ਹੀ ਨਾ ਰਵੇ। ਇਹਨੂੰ ਲੈ ਕੇ ਕਾਫੀ ਜਿਹੜੀ ਚਰਚਾ ਵੀ ਆ ਤੇ ਇਹਨੂੰ ਲੈ ਕੇ ਕੁਝ ਤਰ੍ਹਾਂ ਦੇ ਖਦਸ਼ੇ ਵੀ ਜਿਹੜੇ ਆ ਲੋਕਾਂ ਨੂੰ ਸਾਹਮਣੇ ਆ ਰਹੇ।
ਬਿਲਕੁਲ, ਅੱਜ ਕੱਲ੍ਹ ਤਾਂ ਜਦੋਂ ਕਿਤੇ ਫੋਨ ਕਰੋ ਜਾਂ ਕੁਝ ਵੀ ਆ, ਉਹ ਸਾਰਾ ਮੈਸੇਜਿੰਗ ਸਿਸਟਮ ਸਾਰਾ ਕੁਝ ਜਿਹੜਾ ਆ ਉਸੇ ਦੇ ਉੱਤੇ ਹੀ ਜਿਹੜਾ ਆ ਉਹ ਕੀਤਾ ਹੋਇਆ ਵਾ। ਸੋ ਖਬਰਾਂ ਦਾ ਸਿਲਸਿਲਾ ਜਿਹੜਾ ਆ ਉਹ ਇੱਥੇ ਹੀ ਆਪਣਾ ਸਮਾਪਤ ਹੁੰਦਾ ਹੈ ਅੱਜ ਦਾ। ਤੇ ਗਿੱਲ ਸਾਹਿਬ ਤੁਹਾਡਾ ਬਹੁਤ ਧੰਨਵਾਦ। ਸੋ ਚੈਨਲ ਨੂੰ ਸਬਸਕ੍ਰਾਈਬ ਜਿਹੜਾ ਆ ਉਹ ਕਰ ਲੈਣਾ ਤੇ ਸਾਨੂੰ ਫੀਡਬੈਕ ਜਿਹੜੀ ਆ ਉਹ ਦਿੰਦੇ ਰਹਿਣਾ, ਤੇ ਕੋਈ ਇਸ਼ਤਿਹਾਰ ਦੇਣ ਵਾਸਤੇ, ਕੋਈ ਐਡਵਰਟਾਈਜ਼ਮੈਂਟ ਦੇਣ ਵਾਸਤੇ ਵੀ ਸਾਡੇ ਨਾਲ ਤੁਸੀਂ ਸੰਪਰਕ ਜਿਹੜਾ ਆ ਉਹ ਕਰ ਸਕਦੇ ਹੋ। ਸੋ ਬਹੁਤ ਧੰਨਵਾਦ, ਇੱਥੇ ਹੀ ਪ੍ਰੋਗਰਾਮ ਨੂੰ ਸਮਾਪਤ ਕਰਦੇ ਹਾਂ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਬਹੁਤ ਸ਼ੁਕਰੀਆ।